ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅ, ਸਾਡੇ ਨਾਲ ਨੇ ਨੀਟੂ ਗੁਰਵਿੰਦਰ ਸਿੰਘ। ਹਾਂਜੀ ਬਾਈ, ਕਿਵੇਂ ਹੈ?
ਵਧੀਆ।
ਕੀ ਚੱਲ ਰਿਹਾ
ਨਜ਼ਾਰੇ ਲੈ ਰਿਹਾ ਕਨੇਡਾ ਦੇ।
ਕੈਨੇਡਾ ਦੇ?
ਹਾਂ।
ਤੇ ਮੇਰੇ ਦਿਮਾਗ 'ਚ ਸੀਗਾ ਵੀ ਆਪਾਂ ਆਸਟ੍ਰੇਲੀਆ ਜ਼ਿਆਦਾ ਵਧੀਆ।
ਨਹੀਂ, ਪਹਿਲਾਂ ਆਸਟ੍ਰੇਲੀਆ ਦਾ, ਫਿਰ ਬਾਅਦ ਚ ਹੈਗਾ ਹੀ ਆ, ਪ- ਪਹਿਲਾਂ ਪ੍ਰੋਵੀਜ਼ਨ ਆਹੀ ਸੀ ਆਪਣੀ, ਕਨੇਡਾ ਹੀ ਸੀ।
ਓਕੇ ਓਕੇ ਹਾਂਜੀ, ਅ, ਆਪਣਾ ਗੁਰਵਿੰਦਰ ਸਿੰਘ ਬਰਾੜ।
ਹਾਂਜੀ।
ਬਰਾੜ ਸਾਹਿਬ, ਮੈਨੂੰ ਇੱਕ ਗੱਲ ਦੱਸੋ, ਹੁਣ ਤੁਸੀਂ ਦੱਸੋ ਬਸ, ਮੈਂ ਕੋਈ ਕੀ ਪੁੱਛ ਸਕਦਾ ਤੁਹਾਨੂੰ?
ਹਾਂਜੀ, ਹੁਕਮ। ਮੈਂ ਬੇਟਾ ਜੀ, ਬਾਈ ਦੇਵ ਜੀ ਦੀ ਸੇਵਾ ਚ ਆਂ, ਭਰਾ ਮਿਲੇ ਨੇ, ਮਿੱਤਰ ਲੰਗੋਟੀਏ ਯਾਰ ਮਿਲੇ ਨੇ, ਜਾਣੀ ਕਿ ਜਿਹਨੇ ਲੰਗੋਟੀਏ ਕਹਿੰਦੇ ਆ ਨਾ।
ਜੀ ਜੀ
ਇਹ ਯਾਰੀ ਹੈ ਜਿਹੜੀ ਬਿਨਾਂ ਲਾਲਚ ਵਾਲੀ ਯਾਰੀ ਹੈ, ਹਨਾ ਜੀ।
ਬਿਲਕੁਲ ਸਹੀ ਗੱਲ ਹੈ। ਅ, ਨਹੀਂ, ਐ ਨਾ ਨਾ ਦੱਸੋ ਹੁਣ ਤੁਸੀਂ ਤੁਸੀਂ ਕਦੋਂ ਆਏ ਦੇ ਇਹ ਦੱਸੋ ਮੈਨੂੰ, ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਆਇਆ?
ਬਸ ਚੱਲ ਪਿਆ। ਮੈਨੂੰ ਆਇਆ ਨੂੰ ਹੋ ਗਏ ਜੀ, ਲਾ ਲਓ ਸਤਾਰਾਂ ਅਠਾਰਾਂ ਸਾਲ ਹੋ ਗਏ ਜੀ।
ਆਹ ਸੜਕ ਕਿਹੜੀ ਹੈ?
ਇਹ ਆਪਾਂ ਚਾਰ ਸੌ ਤਿੰਨ ਤੇ ਜਾ ਰਹੇ ਹਾਂ ਜੀ।
ਚਾਰ ਸੌ ਤਿੰਨ।
ਚਾਰ ਸੌ ਤਿੰਨ ਜੀ,
ਓਕੇ।
ਹਾਈਵੇ ਚਾਰ ਸੌ ਤਿੰਨ।
ਅੱਛਾ, ਮ- ਤੁਸੀਂ ਵੈਸੇ ਤਾਂ ਸਾਰਾ ਕੁਝ ਦੇਖ ਲਿਆ, ਰਿਸੈਸ਼ਨ ਵੀ ਦੇਖ ਲਿਆ, ਕੋਵਿਡ ਵੀ ਦੇਖ ਲਿਆ, ਇੰਡੀਆ ਵੀ ਦੇਖ ਲਿਆ। ਤੇ ਮੈਂ ਦੱਸਦਾ, ਬਰਾੜ ਸਾਹਿਬ ਦੇ ਬ੍ਰਦਰ ਨਾ ਭੁਪਿੰਦਰ ਸਿੰਘ ਅ, ਪੁਲਿਸ ਦੇ ਵਿੱਚ ਐਸ ਪੀ, ਤੇ ਆਪਣਾ ਪਿੰਡ ਹੈਗਾ ਗੋਨਿਆਣਾ, ਚਲੋ ਕਈ ਵਾਰੀ ਨਹੀਂ ਪਤਾ ਹੁੰਦਾ। ਤੇ ਜਿਹੜਾ ਉਸ ਦਿਨ ਮੁਕਤਸਰ ਆਪਾਂ ਇਕੱਠ ਕੀਤਾ ਨਾ ਜੀ ਬਾਵਾ ਪਰਿਵਾਰ ਦੇ ਘਰੇ, ਬਹੁਤ ਮੁਕਤਸਰ ਦੇ ਆਪਣੇ ਸਾਰੇ ਸੱਜਣਾਂ ਨੇ ਬਹੁਤ ਇੰਜੋਏ ਕੀਤਾ।
ਜੀ।
ਤੇ ਮੈਨੂੰ ਬਾਈ ਪਾਲ ਬਰਾੜ ਦਾ ਫੋਨ ਆਇਆ, ਕਹਿੰਦੇ ਵੀ ਐਬਸਫੋਰਡ ਵੀ ਆਓ ਯਾਰ, ਵੀ ਇਹੋ ਜਿਹਾ ਇਕੱਠ ਕਰੀਏ। ਹੁਣ ਤੁਸੀਂ ਦੱਸੋ ਕਿੰਨੇ ਚਿਰ ਬਾਅਦ ਇਕੱਠੇ ਹੋਏ ਸੀ? ਵੈਸੇ ਤੁਸੀਂ ਤਾਂ ਇੱਥੇ ਇਕੱਠੇ ਹੁੰਦੇ ਰਹਿੰਦੇ ਹੋ ਇਸ ਤਰ੍ਹਾਂ।
ਨਹੀਂ, ਅਸ- ਅਸੀਂ ਅਸੀਂ ਰੂਟੀਨ 'ਚ ਹੀ ਮ- ਤਕਰੀਬਨ ਵੀਕਐਂਡ ਤੇ ਇਕੱਠੇ ਹੁੰਦੇ ਹੀ ਆ, ਰਾਈਟ?
ਹੂੰ
ਕਿਤੇ ਨਾ ਕਿਤੇ ਕੋਈ ਹੁੰਦਾ ਹੀ ਹੈ।
ਅੱਛਾ ਜੀ।
ਬ- ਪਰ ਬਟ ਨਾਲ ਜਦੋਂ ਕੋਈ ਸੱਜਣ ਮਿੱਤਰ ਇੰਡੀਆ ਤੋਂ ਆਉਂਦਾ, ਉਦੋਂ ਜਿਹੜੇ ਬੰਦੇ ਨਹੀਂ ਵੀ ਕਈ ਵਾਰੀ ਵੀਕਐਂਡ ਤੇ ਆਉਂਦੇ, ਉਹਨਾਂ ਨੂੰ ਵੀ ਸਾਰਾ ਨਾਲ ਬੁਲਾ ਕੇ ਇਕੱਠੇ ਕਰੀਦਾ ਵੀ
ਹਾਂਜੀ। ਹੂੰ ਬਿਲਕੁਲ। ਹੁਣ ਆਪਾਂ ਗੱਲ ਕਰਦੇ ਹਾਂ ਕੰਮ ਦੀ।
ਜੀ
ਹੁਣ ਜਿਹੜੇ ਨਵੇਂ ਬੱਚੇ ਆ ਰਹੇ ਨੇ, ਜਾਂ ਉਹਨਾਂ ਬਾਰੇ ਤੁਹਾਡਾ ਕੀ ਓਪੀਨੀਅਨ ਹੈਗਾ, ਜਾਂ ਜਿਹੜੇ ਟਰੈਵਲ ਏਜੰਟ, ਮੈਂ ਨਾ ਥੋੜ੍ਹੇ ਬੱਚਿਆਂ ਨੂੰ ਮਿਲਿਆ, ਥੋੜ੍ਹੇ ਦਿਨ ਹੋ ਗਏ ਬਰਾੜ ਸਾਹਿਬ, ਮੈਂ ਇੱਕ ਬੱਚੇ ਨੂੰ ਮਿਲਿਆ, ਮੈਂ ਕਿਹਾ ਵੀ ਤੁਸੀਂ ਕਿਵੇਂ ਲੱਗਿਆ ਤੁਹਾਨੂੰ?
ਜੀ।
ਉਹ ਕਹਿੰਦੇ ਜੀ ਸਾਨੂੰ ਨਾ ਛੇ ਛੇ ਮਹੀਨਿਆਂ ਦੀ ਫੀਸ ਅਤੇ ਆਪਣਾ ਇੱਕ ਸਮੈਸਟਰ ਦੇ ਪੈਸੇ ਖਰਾਬ ਕਰਨੇ ਪਏ, ਕਿਉਂਕਿ ਉੱਥੇ ਅਸੀਂ ਜਿਹੜੀ ਸਟੱਡੀ ਏਜੰਟ ਨੇ ਕਹੀ ਅਸੀਂ ਉਹਦੇ 'ਚ ਆ ਗਏ, ਅਤੇ ਹੁਣ ਇੱਥੇ ਆ ਕੇ ਅਸੀਂ ਚੇਂਜ ਕੀਤਾ।
ਹੂੰ
ਤਾਂ ਇਹਦੇ ਲਈ ਤੁਸੀਂ ਤੁਹਾਡੇ ਕੋਲ ਤਾਂ ਬਹੁਤ ਸਾਰੇ ਬੱਚੇ ਆਉਂਦੇ ਹੋਣੇ ਵੀ ਕੰਮ ਵਾਸਤੇ, ਅਕਸਰ ਹੀ ਕਹਿੰਦੇ ਵੀ ਬਰੈਂਪਟਨ ਦੇ ਵਿੱਚ ਕੰਮ ਹੈ ਨਹੀਂਗਾ, ਬਰੈਂਪਟਨ ਦੇ ਵਿੱਚ ਕੰਮ ਹੈ ਨਹੀਂ।
ਜੀ
ਤੁਸੀਂ ਬਰੈਂਪਟਨ ਦੇ ਵਿੱਚ ਜ਼ਿਆਦਾਤਰ ਤੁਸੀਂ ਲੋਕਾਂ ਨੂੰ ਮਿਲਦੇ ਵੀ ਹੋ, ਔਰ ਤੁਸੀਂ ਜਿਵੇਂ ਵੀਕਐਂਡ 'ਤੇ ਵੀ ਤੁਸੀਂ ਇਕੱਠੇ ਹੁੰਦੇ ਹੋ, ਤੁਹਾਡੇ ਕੋਲੇ ਕੀ ਐਕਸਪੀਰੀਅੰਸ ਹੈਗਾ, ਤੁਹਾਡੀ ਕਿਹੜੀ ਐਡਵਾਈਸ ਹੈਗੀ ਹੈ? ਹਾਲਾਂਕਿ ਸਲਾਹ ਕੋਈ ਮੰਨਦਾ ਨਹੀਂਗਾ ਮੁਫਤ ਦੀ, ਪਰ ਮੈਂ ਚਾਹਾਂਗਾ ਕਿ ਤੁਹਾਡਾ ਐਕਸਪੀਰੀਅੰਸ ਕੀ ਕਹਿੰਦਾ ਹੈ ਵੀ ਜਿਹੜੇ ਪੇਰੈਂਟਸ ਆਪਣੇ ਬੱਚੇ ਨੂੰ ਭੇਜਣਾ ਚਾਹੁੰਦੇ ਆ, ਕਿਉਂਕਿ ਹੁਣ ਪੰਜਾਬ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ, ਜਿਹੜਾ ਕੋਈ ਥੋੜ੍ਹਾ ਜਿਹਾ ਵੀ ਆਪਣੇ ਬੱਚੇ ਨੂੰ ਐਕਸਪੋਜ਼ਰ ਦੇਣਾ ਚਾਹੁੰਦਾ ਹੈ ਆਸਟ੍ਰੇਲੀਆ ਜਾਂ ਕੈਨੇਡਾ, ਉਹ ਕਹਿੰਦਾ ਵੀ ਮੈਂ ਆਪਣੇ ਬੱਚੇ ਨੂੰ ਭੇਜ ਦਿਆਂ।
ਜੀ ਬਿਲਕੁਲ। ਹੂੰ
ਕਿਹੜੀਆਂ ਖਾਸ ਗੱਲਾਂ ਨੇ, ਜਿਹੜੇ ਟਿਪਸ ਨੇ ਜਿਹੜੇ ਤੁਹਾਡੀ ਜ਼ਿੰਦਗੀ ਦੇ, ਹਾਲਾਂਕਿ ਤੁਹਾਡਾ ਕਿੰਨੇ ਸਾਲ ਹੋ ਗਏ ਤੁਹਾਨੂੰ?
ਮੈਨੂੰ ਹੋ ਗਏ ਸਤਾਰਾਂ ਅਠਾਰਾਂ ਸਾਲ ਜੀ।
ਸਤਾਰਾਂ ਅਠਾਰਾਂ ਸਾਲਾਂ ਦਾ ਜਿਹੜਾ ਨਿਚੋੜ ਹੈ, ਉਹ ਮੈਨੂੰ ਲੱਗਦਾ ਤੁਸੀਂ ਪੰਜ ਮਿੰਟਾਂ 'ਚ ਕੱਢ ਦੋਗੇ।
ਜੀ। ਚਲੋ, ਮੈਂ ਜਿੰਨੇ ਕਿ ਮੇਰੀ ਜਾਣਕਾਰੀ ਹੈ, ਪਹਿਲੀ ਗੱਲ ਤਾਂ ਆਪਾਂ ਨੂੰ ਦਿਮਾਗ 'ਚੋਂ ਉੱਥੇ ਇਹ ਗੱਲ ਕੱਢ ਦੇਣੀ ਚਾਹੀਦੀ ਹੈ ਵੀ ਇੱਥੇ ਬੜੀ ਈਜ਼ੀ ਮਨੀ ਬਣਦੀ ਹੈ।
ਹੂੰ
ਪੇਰੈਂਟਸ ਨੂੰ ਇਹ ਹੁੰਦਾ ਵੀ ਉੱਥੇ ਬੱਚੇ ਜਾਣਗੇ, ਪੈਸੇ ਬਣਾਉਣ ਲੱਗ ਜਾਣਗੇ, ਕਮਾਉਣ ਲੱਗ ਜਾਣਗੇ ਜਾਣ ਸਾਰ, ਰਾਈਟ?
ਹਾਂਜੀ।
ਦੂਜੀ ਗੱਲ, ਮੈਂ ਹਮੇਸ਼ਾ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਇਹ ਕਹਿਣਾ ਹੁੰਦਾ ਵੀ ਬੱਚੇ ਨੇ ਜਿਹੜੀ ਲਾਈਨ ਲੈਣੀ ਆ, ਉਹਨੂੰ ਉਹੀ ਕੋਰਸ ਲੈ ਕੇ ਭੇਜੋ।
ਹੂੰ
ਇਹ ਨਾ ਸੋਚ ਕੇ ਚੱਲੋ ਵੀ ਬੱਚਾ ਉੱਥੇ ਪਹੁੰਚੂਗਾ, ਜਾ ਕੇ ਕਿਸੇ ਵੀ ਲਾਈਨ ਜਾ ਕੇ ਕੰਮ ਕਰੂ, ਪੀਆਰ ਮਿਲ ਜੂਗੀ।
ਹੂੰ
ਇਹ ਫਿਰ ਬੱਚਾ ਆ ਕੇ ਇੱਥੇ ਸਟਰਗਲ ਕਰਦਾ, ਰਾਈਟ? ਫਿਰ ਉਹਨੂੰ ਲੇਬਰ ਕਰਨੀ ਪੈਂਦੀ ਹੈ।
ਹੂੰ
ਆਉਣ ਸਾਰ ਕੰਮ ਸੌਖੇ ਨਹੀਂ ਮਿਲਦੇ।
ਇਹ ਲੇਬਰ ਜਿਹੜਾ ਤਿੰਨ ਅੱਖਰਾਂ ਦਾ ਸ਼ਬਦ ਹੈ ਨਾ, ਜ਼ਰੂਰ ਇਹਨੂੰ ਐਕਸਪਲੇਨ ਕਰਿਓ। ਹੁਣੇ ਆਪਾਂ ਬਰਾੜ ਸਾਹਿਬ, ਇੱਕ ਮਿੰਟ, ਮੈਂ ਕੀ ਖਾ ਕੇ ਆਏ ਆਪਾਂ?
ਜਲੇਬੀਆਂ।
ਤੇ ਇੰਡੀਆ ਦੇ ਵਿੱਚ ਜਲੇਬੀ ਬਣਾਉਣ ਵਾਲੇ ਦੀ ਕਿੰਨੀ ਕੁ ਅਹਿਮੀਅਤ ਹੈ ਤੇ ਇੱਥੇ ਤੁਸੀਂ ਕਿਵੇਂ ਸਮਝਦੇ ਹੋ? ਜਿਹੜਾ ਜਲੇਬੀਆਂ ਕੱਢ ਰਿਹਾ ਸੀਗਾ, ਤੁਹਾਡੇ ਮਨ 'ਚ ਕੋਈ ਸਵਾਲ ਆ ਰਿਹਾ ਸੀਗਾ?
ਨਹੀਂ, ਇੱਥੇ ਲੇਬਰ ਤਾਂ ਸਾਰੀ ਬਰਾਬਰ ਹੀ ਹੈ, ਸਾਰੇ ਇੱਕੋ ਹੀ ਹੈ। ਭਾਵੇਂ ਕੋਈ ਉਹ ਜਲੇਬੀ ਕੱਢ ਰਿਹਾ ਤੇ ਭਾਵੇਂ ਮਤਲਬ ਕਿ ਕੋਈ ਟਰੱਕ ਚਲਾ ਰਿਹਾ ਤੇ ਭਾਵੇਂ ਕੋਈ ਆਫਿਸ 'ਚ ਬੈਠਾ ਹੈ।
ਹਾਂ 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 ਆ ਲੇਬਰ ਨੂੰ ਐਕਸਪਲੇਨ ਕਰਿਓ ਆਪਣੇ ਬਰਾੜ ਸਾਹਿਬ।
ਬੱਚੇ ਨਾ ਆਪਣੇ ਉੱਥੇ ਬੜੇ ਸੌਖੇ ਆਏ ਹੁੰਦੇ ਆ, ਚੁੱਕ ਕੇ ਪਾਣੀ ਨਹੀਂ ਪੀਤਾ ਹੁੰਦਾ ਉਹਨਾਂ, ਰਾਈਟ?
ਹੂੰ
ਇੱਥੇ ਆ ਕੇ ਉਹਨਾਂ ਨੂੰ ਹਾਰਡ ਵਰਕ ਕਰਨਾ ਪੈਂਦਾ, ਜਿਵੇਂ ਰੈਸਟੋਰੈਂਟ ਵਿੱਚ ਹੋ ਗਿਆ, ਟਿਮ ਹੋਰਟਨ ਹੋ ਗਿਆ, ਕੰਸਟਰਕਸ਼ਨ ਦਾ ਕੰਮ ਹੋ ਗਿਆ, ਰਾਈਟ ਜੀ?
ਹੂੰ
ਉਹ ਜਦੋਂ ਫਿਰ ਘਰੇ ਜਾ ਕੇ ਉਹਨਾਂ ਨੇ ਰੋਟੀ ਆਪਣੀ ਆਪ ਬਣਾਉਣੀ ਆ, ਫੀਸਾਂ ਕੱਢਣੀਆਂ ਨੇ, ਬੱਸ 'ਤੇ ਕਾਲਜ ਜਾਣਾ, ਇਹ ਚੀਜ਼ਾਂ ਉਹਨਾਂ ਵਾਸਤੇ ਬੜੀਆਂ ਸਟਰਗਲ ਵਾਲੀਆਂ ਹੁੰਦੀਆਂ।
ਹੂੰ
ਸੈਕਿੰਡ, ਜਿਹੜਾ ਕਨੇਡਾ ਨਾ, ਉਹ ਹਰੇਕ ਤੋਂ ਪਹਿਲਾਂ ਅਸੀਂ ਵੀ ਸਟਾਰਟਿੰਗ ਆਏ ਸੀ, ਚਾਰ ਪੰਜ ਸਾਲ ਲੈਂਦਾ।
ਹੂੰ
ਇੱਕ ਆਪਣੇ ਹਰੇਕ ਬੰਦੇ ਦਾ ਮਾਈਂਡ ਸੈਟ ਆ ਵੀ ਮੈਂ ਸਾਲ ਦੋ ਸਾਲ 'ਚ ਜਾ ਕੇ ਪਤਾ ਨਹੀਂ ਕੀ ਕਰ ਦੇਣਾ।
ਹੂੰ
ਪੇਸ਼ੈਂਸ ਹੋਣੀ ਬੜੀ ਜ਼ਰੂਰੀ ਹੈ।
ਹੂੰ
ਮਿਲਦੇ ਨੇ ਕੰਮ, ਪਰ ਟਾਈਮ ਲੱਗਦਾ।
ਆ ਆ ਜਿਹੜਾ ਸ਼ਬਦ ਤੁਸੀਂ ਨਾ ਪੇਸ਼ੈਂਸ, ਮੈਂ ਦੇਖਿਆ ਇੱਥੇ ਬੰਦੇ ਨਾ ਮਤਲਬ ਲਾਈਨ 'ਚ ਲੱਗ ਕੇ ਰਾਜੀ ਹੈ, ਰੋਕ ਕੇ ਰਾਜੀ ਹੈ, ਕਿਸੇ ਨੂੰ ਕੋਈ ਧੱਕਾ ਨਹੀਂ ਮਾਰਦਾ ਔਰ ਸਾਰੇ ਇੱਕ ਦੂਜੇ ਨੂੰ ਮਤਲਬ ਜੇ ਕਿਸੇ ਤੁਸੀਂ ਦਰਵਾਜ਼ਾ ਵੀ ਕਿਸੇ ਲਈ ਖੋਲ੍ਹਤਾ ਨਾ, ਉਹਦੇ ਮੂੰਹ 'ਚ ਦੋ ਸ਼ਬਦ thank you.
ਬਿਲਕੁਲ ਜੀ,
ਇਹ ਕਲਚਰ ਜੇ ਉੱਥੇ ਹੀ ਅਸੀਂ ਅਪਣਾਈਏ ਤਾਂ ਮੈਨੂੰ ਲੱਗਦਾ ਸੌਖੇ ਨਾ ਰਹੀਏ।
ਬਿਲਕੁਲ ਸੌਖੇ ਰਵਾਂਗੇ, ਪਰ ਮੇਰੇ ਆਈ I think ਇਹ ਕਲਚਰ ਦਿੱਲੀ ਜਾ ਕੇ ਨਾ ਖਤਮ ਹੋ ਜਾਂਦਾ। ਜਿਹੜੇ ਆਪਾਂ ਇੱਥੋਂ ਵੀ ਜਾਂਦੇ ਹਾਂ ਨਾ, ਜਦੋਂ ਆਪਾਂ ਦਿੱਲੀ ਏਅਰਪੋਰਟ 'ਤੇ ਦੇਖਦੇ ਹਾਂ, ਉਹੀ ਉਹੀ ਹਫੜਾ ਦਫੜੀ ਸ਼ੁਰੂ ਹੋ ਜਾਂਦੀ ਹੈ, ਮੈਂ ਪਹਿਲਾਂ, ਮੈਂ ਪਹਿਲਾਂ।
ਹੂੰ ਹਾਂਜੀ। ਹੂੰ
ਹਾਲਾਂਕਿ ਉਸ ਕੰਮ ਨਾਲ ਟਾਈਮ ਜ਼ਿਆਦਾ ਲੱਗਦਾ।
ਹੂੰ ਹਾਂ ਹਾਂਜੀ ਹਾਂਜੀ
ਜੇ ਤੁਸੀਂ ਲਾਈਨ 'ਚ ਰੁਕ ਰਹੇ ਹੋ, ਪੇਸ਼ੈਂਸ ਹੈਗੀ ਤੁਹਾਡੇ 'ਚ, ਉਹ ਉਹ ਕੰਮ ਸਟੇਬਲ ਚੱਲ ਰਿਹਾ ਨਾ, ਛੇਤੀ ਖਤਮ ਹੋਣਾ ਨਾ।
ਜੀ। ਹੂੰ
ਪਰ ਪੇਸ਼ੈਂਸ ਤਾਂ ਬੜੀ ਜ਼ਰੂਰੀ ਆ।
ਹੂੰ
ਪੇਸ਼ੈਂਸ ਤਾਂ ਤੁਹਾਨੂੰ ਬੜੀ ਅੱਗੇ ਅੱਗੇ ਲੈ ਕੇ ਜਾਂਦੀ ਹੈ, ਰਾਈਟ?
ਹੂੰ ਅੱਛਾ, ਇੱਕ ਤਾਂ ਇਹ ਹੋ ਗਿਆ ਵੀ ਲੇਬਰ ਤੁਹਾਨੂੰ ਕਰਨੀ ਪਊਗੀ, ਕਨੇਡਾ ਤੁਹਾਨੂੰ ਚਾਰ ਪੰਜ ਸਾਲ ਮੌਕਾ ਦੇਊਗਾ।
ਬਿਲਕੁਲ ਜੀ, ਬਿਲਕੁਲ
ਕਥੂਰੀਆ ਸਾਹਿਬ ਨਾ ਇੱਕ ਗੱਲ ਕਹਿੰਦੇ ਹੁੰਦੇ ਆ, ਉਹ ਕਹਿੰਦੇ ਕਨੇਡਾ ਇਹੋ ਜਿਹਾ ਮੁਲਕ ਹੈ ਵੀ ਇਹ ਸਾਰਿਆਂ ਨੂੰ ਜੀ ਆਇਆਂ ਕਹਿੰਦਾ।
ਜੀ, ਹਾਂ, ਬਿਲਕੁਲ ਸਹੀ
ਇਹਨੂੰ ਐਕਸਪਲੇਨ ਕਰਿਓ ਤੁਸੀਂ।
ਜੀ। ਆਇਆ ਜੀ, ਇੱਕ ਤਾਂ ਥੋੜ੍ਹੀ ਅਪਰਚੁਨਿਟੀ ਬੜੀ ਆ ਨਾ ਜੀ।
ਹੂੰ
ਕੋਈ ਵੀ ਬੰਦਾ ਇੱਥੇ, ਜਿਹੜਾ ਬੰਦਾ ਕੰਮ ਕਰਨਾ ਚਾਹੁੰਦਾ, ਰਾਈਟ, ਉਹ ਜ਼ਰੂਰ ਕਾਮਯਾਬ ਹੁੰਦਾ, ਪਰ ਚਾਰ ਪੰਜ ਸਾਲ ਉਹਨੂੰ ਕਾਮਯਾਬ ਹੋਣ ਤੇ ਲੱਗਦੇ ਨੇ।
ਹੂੰ ਹੂੰ ਹੂੰ
ਜੇ ਤੁਸੀਂ ਅੱਜ ਹੀ ਕਹੋ ਨਾ, ਤੁਹਾਨੂੰ ਆਪਣੇ ਇੰਡੀਆ ਕਹਿੰਦੇ ਸੂਈ ਦੇ ਨਕਾਰੇ ਵਿੱਚ ਦੀ ਨਿਕਲਣਾ ਹੀ ਪੈਣਾ।
ਹੂੰ ਅੱਛਾ, ਸਪੀਡ ਸਪੀਡ ਸੌ ਦੀ ਹੈ ਇੱਥੇ?
ਠੀਕ ਹੈ ਜੀ, ਬੇਸਮੈਂਟ 'ਚ ਰਹਿਣਾ। ਜੀ, ਸੌ ਇੱਕ ਸੌ ਦਸ ਤੱਕ ਜਾਂਦੇ ਜੀ ਇੱਥੇ ਆਮ।
ਅੱਛਾ ਜੀ, ਹਾਂ, ਤੁਸੀਂ ਦੱਸ ਰਹੇ ਸੀਗੇ।
ਹਾਂਜੀ, ਹੁਣ ਇੱਕ ਸੌ ਦਸ ਕਰਤੀ ਇਹਨਾਂ ਨੇ ਹਾਈਵੇ।
ਸੂਈ ਦੇ ਸੂਈ ਦੇ ਨਖਾਰੇ ਵਾਲੀ ਗੱਲ ਤੇ ਆਓ।
ਹਰੇਕ ਬੰਦੇ ਨੂੰ ਜ਼ੀਰੋ ਤੋਂ ਸਟਾਰਟ ਕਰਨਾ ਪੈਂਦਾ, ਕਿਉਂਕਿ ਨਵੀਂ ਧਰਤੀ ਆ, ਆਪਾਂ ਤਾਂ ਜ਼ਿਆਦਾ ਤਾਂ ਛੱਡ ਕੇ ਆਏ ਹਾਂ ਇੱਥੇ, ਤੁਸੀਂ ਜ਼ੀਰੋ ਤੋਂ ਸਟਾਰਟ ਕਰਨਾ, ਰਾਈਟ?
ਹੂੰ ਹੂੰ
ਸੈਕਿੰਡ ਥਿੰਗ ਹੈ ਫਿਰ ਜਾਂ ਇੰਨੀ ਮਨੀ ਲੈ ਕੇ ਆਓ ਵੀ ਇੱਥੇ ਆਪਦਾ ਕੋਈ ਬਿਜ਼ਨਸ ਬਾਏ ਕਰ ਲਓ, ਜੇ ਤੁਸੀਂ ਈਜ਼ੀ ਲਾਈਫ ਜਿਉਣੀ ਆ, ਰਾਈਟ?
ਹੂੰ ਹੂੰ ਹੂੰ
ਪਰ ਮੋਸਟਲੀ ਅੱਸੀ ਪਰਸੈਂਟ ਲੋਕ ਆਪਣੇ ਦੋ ਕਿਸ਼ਤੀਆਂ ਦੇ ਪੈਰ ਆ ਵੀ ਆਪਾਂ ਇੰਡੀਆ ਵੀ ਜ਼ਮੀਨ ਲੈਣੀ ਆ, ਘਰ-ਬਾਰ ਲੈਣਾ, ਇੱਥੇ ਵੀ ਕੁਝ ਕਰਨਾ, ਹਨਾ ਜੀ?
ਹੂੰ ਹੂੰ ਹੂੰ
ਫਿਰ ਤਾਂ ਚਾਰ ਪੰਜ ਸਾਲ ਤੁਹਾਨੂੰ ਠੀਕ ਹੈ, ਹੋ ਸਕਦਾ ਲੱਖ ਬੰਦਾ ਸਾਲ ਦੋ ਸਾਲ ਬਾਅਦ ਆਪਣੀ ਲਾਈਨ ਚਲਿਆ ਜਾਵੇ, ਪਰ ਮੈਂ ਇਹ ਕਹਿਣਾ ਵੀ ਬੱਚੇ ਨੂੰ ਆਪਣੀ ਲਾਈਨ 'ਚ ਹੀ ਜਾਣਾ ਚਾਹੀਦਾ ਸਟੱਡੀ ਕਰਕੇ।
ਹੂੰ ਹੂੰ ਬਰਾੜ ਸਾਹਿਬ, ਤੁਹਾਨੂੰ ਕਿਵੇਂ ਕਿਹੜੀਆਂ ਕਿਹੜੀਆਂ ਗੱਲਾਂ, ਆਪਾਂ ਸੋਲਾਂ ਨੂੰ ਆਏ ਆ ਤੇ ਅੱਜ ਤੱਕ ਤੁਹਾਨੂੰ ਕਿਹੜੀ ਕਿਹੜੀ ਗੱਲ ਜਿਹੜੀ ਤੁਸੀਂ ਨੋਟ ਕੀਤੀ ਹੈ, ਸਪੈਸ਼ਲੀ ਐਜ਼ ਏ ਪੇਰੈਂਟਸ ਤੁਸੀਂ ਕੀ ਐਡਵਾਈਸ ਹੈ ਤੁਹਾਡੀ? ਐਡਵਾਈਸ ਤਾਂ ਨਹੀਂ ਵੀ ਕੀ ਤੁਹਾਡਾ ਓਪੀਨੀਅਨ ਹੈਗਾ?
ਮੇਰਾ ਓਪੀਨੀਅਨ ਇਹ ਹੈ ਵੀ ਜਿਹੜੇ ਬੱਚੇ ਇੱਥੇ ਆਉਂਦੇ ਆ, ਜਿਹੜੀ ਸਟੱਡੀ ਕੀਤੀ ਹੈ ਉਹੀ ਲਾਈਨ ਲੈ ਕੇ ਆਉਣ ਆਪਦੀ।
ਮਤਲਬ ਜਿਵੇਂ?
ਜਿਵੇਂ ਜੇ ਉਹਨਾਂ ਨੇ ਇੰਜੀਨੀਅਰਿੰਗ ਵਾਲੇ ਪਾਸੇ ਕੀਤੀ ਹੈ, ਨਾਨ ਮੈਡੀਕਲ ਕੀਤਾ ਉਸ ਪਾਸੇ, ਜੇ ਮੈਡੀਕਲ ਕੀਤਾ ਤਾਂ ਉਸ ਪਾਸੇ, ਜਿਹੜੇ ਸਬਜੈਕਟ ਉੱਥੇ ਪੜ੍ਹੇ ਆ ਉਸੇ ਦੇ ਰਿਲੇਟਡ ਹੀ ਮਤਲਬ ਕਿ ਇਹਨਾਂ ਨੂੰ ਆਉਣਾ ਚਾਹੀਦਾ।
ਹਾਂ। ਹੂੰ ਜਿਹੜਾ ਏਜੰਟ ਕਹਿੰਦਾ ਵੀ।
ਹਾਂ ਹਾਂ, ਏਜੰਟ ਕਹਿੰਦਾ ਉਹਦੇ ਮਗਰ ਨਾ ਲੱਗੋ, ਤੁਸੀਂ ਆਪ ਦਾ ਵੇਖੋ ਵੀ ਮੈਂ ਇਸ ਲਾਈਨ 'ਚ ਜਾਣਾ, ਤੁਸੀਂ ਆਪ ਸਟੱਡੀ ਕਰ ਲਓ, ਸਾਰਾ ਕੁਝ YouTube ਤੇ ਪਿਆ ਹੈ, ਠੀਕ ਹੈ ਨਾ?
ਹੂੰ ਹੂੰ
ਜੇ ਉਹਦੇ 'ਚ ਬੱਚਾ ਈਜੀ ਵੀ ਰਹਿੰਦਾ, ਸੌਖਾ ਵੀ ਰਹਿੰਦਾ, ਮੁੜ ਕੇ ਆ ਕੇ ਇੱਥੇ ਦੁਬਾਰਾ ਕੋਰਸ ਬਦਲਦਾ ਨਾ ਵੀ ਮਾਈਂਡ ਬਣਾ ਗਿਆ ਉਹ ਵੀ ਮੈਂ ਕੋਰਸ ਪੂਰਾ ਕਰਨਾ
ਹੂੰ ਹੂੰ
ਉਸ ਬਈ। ਬਾਕੀ ਹੈ ਲੇਬਰ, ਤੁਸੀਂ ਇੱਕ ਜ਼ੀਰੋ ਤੋਂ ਜ਼ੀਰੋ ਤੋਂ ਉੱਠਣਾ, ਠੀਕ ਹੈ ਨਾ?
ਹੂੰ
ਪੇਸ਼ੈਂਸ ਰੱਖੋਗੇ ਤਾਂ ਤੁਸੀਂ ਕਾਮਯਾਬ ਹੋ ਜਾਓਗੇ, ਜੇ ਤੁਸੀਂ ਕਾਹਲੀ ਕਰੋਗੇ ਤਾਂ ਪਿੱਛੇ ਜਾਓਗੇ।
ਆਪਾਂ ਹੁਣੇ ਤੁਸੀਂ ਕੀ ਖਾ ਕੇ ਆਏ ਹੋ?
ਗੋਲਗੱਪਾ, ਜਲੇਬੀ।
ਤੇ ਉਹ ਬੱਚੇ ਬਣਾ ਰਹੇ ਸੀ ਨਾ?
ਬਿਲਕੁਲ ਜੀ, ਸਟਾਰਟ ਕਰ ਰਹੇ ਆ, ਆਪਦੇ ਵਧੀਆ ਮਿਹਨਤ ਕਰ ਰਹੇ ਨੇ, ਰਾਈਟ ਨੇ।
ਹੂੰ ਤੇ ਅਸ
ਫਿਰ ਇੱਕ ਨਾ ਮੈਂ ਬੱਚਿਆਂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਈਜ਼ੀ ਮਨੀ ਬਣਾ ਕੇ ਕੋਈ ਗਲਤ ਲਾਈਨ ਨਾ ਚੂਜ਼ ਕਰੋ।
ਹੂੰ
ਜਿਹਨੂੰ ਆਪਾਂ ਇੰਡੀਆ ਦੋ ਨੰਬਰ ਕਹਿੰਦੇ, ਕੋਈ ਦੋ ਨੰਬਰ ਪੇਪਰ ਲਾ ਕੇ ਕੰਮ ਕਰ ਰਹੇ ਹੋ, ਬਿਨਾਂ ਲਾਇਸੈਂਸ ਤੋਂ ਗੱਡੀ ਚਲਾ ਰਹੇ ਹੋ, ਓਵਰ ਸਪੀਡ ਚਲਾ ਰਹੇ ਹੋ, ਠੀਕ ਹੈ ਜੀ, ਇਹਨਾਂ ਚੀਜ਼ਾਂ ਤੋਂ ਬਚੋ, ਕਿਉਂਕਿ ਇੱਕ ਵਾਰੀ ਤੁਹਾਡਾ ਇੱਥੇ ਰੈਕੋਰਡ ਖਰਾਬ ਹੋ ਗਿਆ ਨਾ, ਕਨੇਡਾ ਇਸ ਚੀਜ਼ ਨੂੰ ਕਿਤੇ ਵੀ ਮਾਫ ਨਹੀਂ ਕਰਦੀ।
ਹਾਂ ਹਾਂ ਉਹ ਦੱਸਿਓ। ਹਾਂ। ਹੂੰ ਹੂੰ
ਤੁਸੀਂ ਇੱਕ ਵਾਰੀ ਤੁਹਾਡਾ ਰੈਕੋਰਡ ਚਲਿਆ ਗਿਆ, ਪੰਜ ਸੱਤ ਸਾਲ ਪਿੱਛੇ ਚਲੇ ਜਾਣਾ, ਰਾਈਟ? ਪਲੀਜ਼ ਆਪਦਾ ਰੈਕੋਰਡ ਕਲੀਅਰ ਰੱਖੋ, ਠੀਕ ਹੈ ਜੀ, ਕੋਈ ਗਲਤ ਲਾਈਨ ਨਾ ਲਓ, ਈਜ਼ੀ ਮਨੀ ਵਾਲੇ ਪਾਸੇ ਨਾ ਭੱਜੋ।
ਹੂੰ ਇਹ ਹੈਮਿਲਟਨ ਆ ਗਿਆ?
ਨਹੀਂ ਜੀ, ਹੈਮਿਲਟਨ ਹਾਈਵੇ ਜਾ ਰਿਹਾ ਫਰੋ ਤੋਂ।
ਪੇਰੈਂਟਸ ਬਾਰੇ ਵੀ ਦੱਸੀ ਵੀ ਪੇਰੈਂਟਸ ਮਗਰ ਝਾਕ ਨਾ ਕਰਨ ਵੀ ਸਾਨੂੰ ਡਾਲਰ ਆਉਣਗੇ ਉਹ ਅੱਗੇ।
ਅੱਛਾ, ਹੈਮਿਲਟਨ ਨੂੰ ਜਾ ਆ। ਤੁਸੀਂ ਇੱਕ ਮਿੰਟ ਬਰਾੜ ਸਾਹਿਬ, ਤੁਸੀਂ ਕਰੋ ਆਹ ਗੱਲ ਕਰਿਓ ਜਿਹੜੀ ਤੁਸੀਂ ਇਹਦੇ ਕੰਨ 'ਚ ਦੱਸ ਰਹੇ ਸੀ। ਹਾਂ, ਦੱਸਿਓ।
ਹਾਂ, ਮਤਲਬ ਇਹ ਹੈ ਵੀ ਜੇ ਤੁਸੀਂ ਬੱਚੇ ਨੂੰ ਭੇਜਤਾ, ਤੁਸੀਂ ਐਕਸੈਪਟ ਕਰਦੇ ਆ ਵੀ ਕਹਿੰਦੇ ਸਾਨੂੰ ਕਮਾ ਕਮਾ ਕੇ ਬੱਚਾ ਭੇਜੇ, ਉਹ ਉਹ ਕਨਸੈਪਟ ਆਪਦੇ ਮਨ ਚੋਂ ਕੱਢ ਦਿਓ।
ਹੂੰ
ਚਾਰ ਸਾਲ ਤੱਕ ਬੱਚੇ ਨੂੰ ਆਪਦਾ ਕਾਮਯਾਬ ਹੋਣ ਦਿਓ, ਚਾਰ ਸਾਲ ਬਾਅਦ ਹੀ ਬੱਚੇ ਦੇ ਪੈਰ ਲੱਗਣੇ, ਉਦੋਂ ਹੀ ਤੁਹਾਡੀ ਹੈਲਪ ਕਰ ਸਕਦਾ। ਪਹਿਲਾਂ ਤਾਂ ਤੁਹਾਡੇ ਤੋਂ ਘਰੋਂ ਪੈਸੇ ਤੁਸੀਂ ਅਰੇਂਜ ਰੱਖੋ ਵੀ ਉਹਦੀ ਫੀਸ ਭਰਨੀ ਅਸੀਂ, ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ।
ਬਰਾੜ ਸਾਹਿਬ, ਅਕਸਰ ਹੁੰਦਾ, ਪਤਾ ਕੀ ਹੁੰਦਾ ਹੈ, ਹੁਣ ਮੇਰੀ ਬੇਟੀ ਆਈ, ਦੋ ਸਾਲ ਦੀ ਸਟੱਡੀ ਸੀ ਉਹਦੀ,
ਹਾਂ,
ਜੀ
ਤੇ ਉਹਨੂੰ ਨਾ ਯੂ ਬੀ ਸੀ ਤੋਂ ਆਫਰ ਆ ਗਈ
ਜੀ
ਤੇ ਯੂਬੀ ਉਹਨੇ ਆਪਣੇ ਆਪ ਮੇਲ ਕੀਤੀ ਸੀ ਯੂਬੀਸੀ ਨੂੰ, ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ। ਤੇ ਮੈਂ ਮੈਨੂੰ ਬੜੀ ਖੁਸ਼ੀ ਹੋਈ ਵੀ ਯੂਬੀਸੀ ਬਹੁਤ ਵੱਡੀ ਯੂਨੀਵਰਸਿਟੀ, ਤੁਸੀਂ ਜਾਣਦੇ ਹੋ ਯੂਬੀਸੀ ਮੇਰੇ ਖਿਆਲ ਕੈਨੇਡਾ ਦੀ ਪਹਿਲੀ ਯੂਨੀਵਰਸਿਟੀ ਹੈ ਜਾਂ ਦੂਜੀ ਉਹਦਾ ਰੈਂਕ ਵਾਈਜ਼।
ਜੀ। ਜੀ।
ਤੇ ਮੈਂ ਇਹਨੂੰ ਬੈਂਕ ਕਹਿੰਦਾ ਨਾ ਵੀ ਮੈਂ ਤੁਹਾਨੂੰ ਜੀ ਨੱਬੇ ਪਰਸੈਂਟ ਇਹਦੀ ਫੀਸ ਦੇ ਦਿੰਦਾ, ਦਸ ਪਰਸੈਂਟ ਤੁਸੀਂ ਭਰਨੀ ਹੈ।
ਜੀ। ਜੀ।
ਛੱਤੀ ਹਜ਼ਾਰ ਡਾਲਰ ਉਹਦੀ ਇੱਕ ਸਮੈਸਟਰ ਦੀ ਫੀਸ ਸੀਗੀ।
ਜੀ।
ਤੇ ਮੈਂ ਸਾਰੇ ਕਾਗਜ਼ ਪੱਤਰ ਜਿੰਨੇ ਕੁ ਮੇਰੀ ਔਕਾਤ ਸੀਗੀ ਮੈਂ ਸਾਰੇ ਚੱਕ ਕੇ ਤੇ ਮੈਂ ਬੈਂਕ ਕੋਲੇ ਚਲਾ ਗਿਆ। ਤੇ ਉਹ ਕਹਿੰਦਾ ਜੀ ਅਸੀਂ ਤੁਹਾਨੂੰ ਨਾ ਸਵਾ ਕਰੋੜ ਰੁਪਏ ਤੱਕ ਦੇ ਸਕਦੇ ਹਾਂ।
ਜੀ।
ਤੇ ਮੈਂ ਨਾ ਬ੍ਰਿਟਿਸ਼ ਕੋਲੰਬੀਆ ਕਾਲਜ ਦੇ ਵਿੱਚ ਫੀਸ ਭਰ ਚੁੱਕਿਆ ਸੀਗਾ ਨੌ ਲੱਖ ਰੁਪਈਆ, ਉਦੋਂ ਜੀ ਆਈ ਸੀ ਵਧੀ ਨਹੀਂ ਸੀਗੀ।
ਜੀ। ਹੂੰ ਹੂੰ।
ਤੇ ਇੱਕ ਬੰਦਾ ਮੇਰੇ ਘਰ ਆਇਆ, ਉਹ ਕਹਿੰਦਾ ਮੈਨੂੰ ਉਹਨੇ ਮਤਲਬ ਉਹਨੇ ਤਾਂ ਵੈਸੇ ਵਧੀਆ ਕਿਹਾ, ਉਹ ਕਹਿੰਦਾ ਜੇ ਮੇਰੀ ਬੇਟੀ ਦਾ ਇੱਥੇ ਨਾਂ ਹੁੰਦਾ ਨਾ ਜਿੱਥੇ ਤੇਰੀ ਬੇਟੀ ਦਾ ਨਾਂ ਹੈ, ਤੇ ਮੈਂ ਇੱਕ ਮਿੰਟ ਲਾਉਂਦਾ ਯੂ ਬੀ ਸੀ 'ਚ ਐਡਮਿਸ਼ਨ ਕਰਾਉਣ ਲੱਗਿਆ, ਤੇ ਤੂੰ ਸੋਚ ਰਿਹਾ।
ਹੂੰ। ਹੂੰ ਹੂੰ। ਹੂੰ ਹੂੰ। ਹੂੰ।
ਤੇ ਮੈਂ ਕਿਹਾ ਯਾਰ ਵੀ ਮੇਰੀ ਔਕਾਤ ਨਹੀਂ ਵੀ ਇੰਨੀ ਫੀਸ ਭਰਾਂ ਮੈਂ, ਤਾਂ ਮੈਂ ਯੂ ਬੀ ਸੀ ਬਿਲਕੁਲ ਠੀਕ ਹੈ, ਤੇ ਮੈਂ ਕੋਲੰਬੀਆ ਕਾਲਜ ਦੇ ਵਿੱਚ ਮੈਂ ਫੀਸ ਭਰ ਚੁੱਕਿਆ।
ਹੂੰ ਹੂੰ। ਹੂੰ।
ਤੇ ਮੇਰੀ ਬੇਟੀ ਨੇ ਵੀ ਮੈਨੂੰ ਕਿਹਾ ਵੀ ਪਾਪਾ ਤੁਸੀਂ ਫੀਸ ਤਾਂ ਭਰਤੀ ਹੈ, ਮੈਨੂੰ ਇੱਧਰ ਪੜ੍ਹ ਲੈਣ ਦਿਓ, ਤੇ ਜੇ ਮੈਨੂੰ ਯੂ ਬੀ ਸੀ 'ਚੋਂ ਹੁਣ ਆਫਰ ਆ ਸਕਦੀ ਹੈ ਤਾਂ ਅਗਾਂਹ ਨੂੰ ਵੀ ਆ ਹੀ ਸਕਦੀ ਹੈ, ਡਿਗਰੀ 'ਤੇ ਵੀ ਆ ਸਕਦੀ ਹੈ।
ਹੂੰ। ਜੀ।
ਸੋ ਕਈ ਵਾਰੀ ਤੁਸੀਂ ਉਹ ਜਿਹੜੀ ਗੱਲ ਕਰ ਰਹੇ ਸੀਗੇ, ਮਤਲਬ ਆਪਾਂ ਜਿਹੜੀ ਹੁਣੇ ਆਪਾਂ ਇਹ ਗੱਲ ਕਰ ਰਹੇ ਸੀ ਐਕਸਪੀਰੀਅੰਸ ਦੀ, ਵੀ ਏਜੰਟ ਕਹਿੰਦਾ ਵੀ ਇਹ ਅਸੀਂ ਦੋ ਤਿੰਨ ਏਜੰਟਾਂ ਕੋਲੇ ਗਏ, ਉਹ ਕਹਿੰਦੇ ਜੀ ਅਸੀਂ ਤਾਂ ਯੂ ਬੀ ਸੀ ਨੂੰ ਡੀਲ ਹੀ ਨਹੀਂ ਕਰਦੇ, ਤੇ ਯੂ ਬੀ ਸੀ ਦਾ ਆਫਰ ਵੀ ਨਹੀਂ ਭਰਦਾ।
ਹੂੰ। ਜੀ। ਜੀ। ਜੀ।
ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸਾਂ, ਜਨਰਲ ਸਟੱਡੀ ਦੇ ਵਿੱਚ ਉਹਨਾਂ ਨੇ ਸਾਨੂੰ ਆਫਰ ਲੈਟਰ ਦੇ ਦਿੱਤੀ, ਅਸੀਂ ਭਰਿਆ ਸੀਗਾ ਸਾਈਕੋਲੋਜੀ, ਤੇ ਉਹ ਕਹਿੰਦਾ ਜੀ ਇਹ ਇੱਦਾਂ ਹੀ ਹੁੰਦਾ, ਜਨਰਲ ਸਟੱਡੀ ਹੁੰਦਾ।
ਹੂੰ ਹੂੰ। ਹੂੰ ਹੂੰ। ਜੀ।
ਤੇ ਇੱਥੇ ਆ ਕੇ ਬਾਅਦ 'ਚ, ਹਾਲਾਂਕਿ ਉੱਥੇ ਮੈਨੂੰ ਪਤਾ ਲੱਗ ਗਿਆ, ਮੈਨੂੰ ਚੇਂਜ ਕਰਾ ਲਿਆ। ਤੁਸੀਂ ਏਜੰਟ 'ਤੇ ਕਿੰਨਾ ਕੁ ਵਿਸ਼ਵਾਸ ਬੱਚੇ ਕਰਨ, ਇਹ ਦੱਸਿਓ।
ਨਹੀਂ, ਮੈਂ ਤਾਂ ਆਲਵੇਜ਼ ਕਹਿੰਦਾ ਜੀ, ਪਹਿਲਾਂ ਜਿਵੇਂ ਤੁਸੀਂ ਸਰਚ ਕਰੋ ਵੀ ਤੁ- ਤੁਹਾਡੇ ਆ ਕੋਰਸ ਲਈ ਜਾਂ ਤੁਹਾਡੀ ਡਿਗਰੀ ਲਈ ਬੈਸਟ ਕਾਲਜ ਜਾਂ ਬੈਸਟ ਯੂਨੀਵਰਸਿਟੀ ਕਿਹੜੀ ਹੈ, ਰਾਈਟ?
ਹੂੰ ਹੂੰ
ਏਜੰਟ ਨੇ ਤੁਹਾਨੂੰ ਆਪਦੇ ਹਿਸਾਬ ਨਾਲ ਡਰਾਈਵ ਕਰਨਾ, ਜਿੱਥੋਂ ਉਹਨਾਂ ਨੂੰ ਕੋਈ ਕਮਿਸ਼ਨ ਮਿਲਦਾ ਜੋ ਵੀ ਹੈਗਾ, ਰਾਈਟ?
ਹੂੰ
ਜਾਂ ਜਿੱਥੋਂ ਦੇ ਉਹਨਾਂ ਦੀ ਆਫਰ ਲੈਟਰਸ ਪਈਆਂ।
ਹੂੰ
ਪਹਿਲਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਮੇਰਾ ਮੇਰਾ ਕੋਰਸ ਕਿਹੜੇ ਕਾਲਜ ਦੇ ਵਿੱਚ, ਉਹਦੇ ਰੈਂਕਿੰਗ ਕੀ ਹੈ।
ਹੂੰ ਅੱਛਾ, ਉਹ ਰੈਂਕਿੰਗ ਦਾ ਮਤਲਬ ਕਿਹੜੇ ਕੋ ਉਹਦਾ ਵੀ ਉਹਦੇ ਉਹਦੀ ਗ੍ਰੇਡੇਸ਼ਨ,
ਠੀਕ ਆ, ਫਿਰ ਤੁਸੀਂ ਵੀ ਉਹ ਨਿਰਦੇਸ਼ ਨਹੀਂ ਜੀ, ਕਾਲਜ ਦੀ ਜਿਵੇਂ ਰੈਂਕਿੰਗ ਹੁੰਦੀ ਹੈ ਵੀ ਲਾ ਲਓ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਕਿੱਥੇ ਪੜ੍ਹਾਈ ਵਧੀਆ ਪੰਜਾਬ।
ਹਾਂ, ਟਾਪ ਮੋਸਟ, ਜਿੱਦਾਂ ਜਿੱਦਾਂ ਯੂ ਬੀ ਸੀ ਦੀ ਗੱਲ ਕਰਦੇ ਆਪਾਂ।
ਹਾਂ ਹਾਂ ਜੀ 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 ਜੀ।
ਓਕੇ।
ਠੀਕ ਹੈ ਜੀ। ਯਾਨੀ ਕਿ ਏਜੰਟ ਨੂੰ ਤੁਹਾਨੂੰ ਡਰਾਈਵ ਨਾ ਕਰਨ ਦਿਓ, ਤੁਸੀਂ ਇਹਨੂੰ ਡਰਾਈਵ ਕਰੋ ਬਈ ਮੇਰੀ ਮੇਰੀ ਰਿਕੁਆਇਰਮੈਂਟ ਤਾਂ ਇਹ ਹੈਗੀ ਆ, ਮੇਰੇ ਲਈ ਤਾਂ ਇਹ ਕਾਲਜ ਵਧੀਆ, ਉਹ ਹੁਣ ਨਹੀਂ ਤਾਂ ਨੈਕਸਟ ਟਾਈਮ ਐਡਮਿਸ਼ਨ ਤਾਂ ਮਿਲਣੀ ਮਿਲਣੀ ਹੈ, ਰਾਈਟ?
ਹੂੰ
ਫਿਰ ਤੁਸੀਂ ਇੱਥੇ ਆ ਕੇ ਚੇਂਜ ਕਰਦੇ ਹੋ, ਤੁਹਾਡਾ ਟਾਈਮ ਵੇਸਟ ਹੁੰਦਾ, ਤੁਹਾਡੀ ਮਨੀ ਵੇਸਟ ਹੁੰਦੀ ਆ, ਤੁਸੀਂ ਸਫਰ ਕਰਦੇ ਹੋ, ਰਾਈਟ?
ਹੂੰ
ਫਿਰ ਜਿੱਦਾਂ ਕਈ ਕਾਲਜ ਇੱਥੇ ਹੈਗੇ ਨੇ, ਉਹਨਾਂ ਦਾ এনवायरमेंਟ ਵਧੀਆ ਨਹੀਂ ਗਾ।
ਹੂੰ
ਚੰਗੇ ਕਾਲਜ ਜਾਓਗੇ ਤੁਸੀਂ ਛ- ਛੇਤੀ ਹੀ ਕਾਮਯਾਬ ਹੋਣਾ, ਰਾਈਟ?
ਅੱਛਾ, ਇੱਕ ਹੋਰ ਦੱਸਿਓ, ਤੁਸੀਂ ਆ ਗੱਲ ਕੀਤੀ ਐਨਵਾਇਰਮੈਂਟ ਨਹੀਂ ਵਧੀਆ, ਕਈ ਨਾ ਪੰਜਾਬ ਦੇ ਵਿੱਚ, ਤੁਸੀਂ ਹੁਣ ਮੈਨੂੰ ਪਤਾ ਨਹੀਂ ਕਦੋਂ ਗਏ ਤੁਸੀਂ ਪੰਜਾਬ?
ਮੈਨੂੰ ਪੰਜ ਆਲਮੋਸਟ ਫਾਈਵ ਈਅਰ ਹੋ ਗਏ ਨੇ।
ਆਪਣਾ ਬਰਾੜ ਸਾਹਿਬ, ਪੰਜਾਬ ਦੇ ਵਿੱਚ ਤੁਸੀਂ ਅਖਬਾਰਾਂ ਦੇ ਵਿੱਚ ਜਾਂ ਇੱਕ ਮਿੰਟ, ਫੋਰਡ ਦੀ, ਅੱਛਾ ਇਹ ਇਹ ਕੀ ਹੈ ਜੀ ਫੋਰਡ ਦਾ?
ਫੋਰਡ ਦਾ, ਇਹ ਫੋਰਡ ਦਾ ਪਲਾਂਟ ਹੈ ਜੀ, ਇੱਥੇ ਫੋਰਡ ਦੀਆਂ ਕਾਰਾਂ ਬਣਦੀਆਂ ਨੇ।
ਅੱਛਾ, ਫੋਰਡ ਦੀਆਂ ਕਾਰਾਂ ਇੱਥੇ ਬਣਦੀਆਂ।
ਠੀਕ ਹੈ ਜੀ। ਹਾਂਜੀ, ਫੋਰਡ ਦੇ ਪਿਕਅਪ ਟਰੱਕਸ ਵਗੈਰਾ, ਇਹ ਫੋਰਡ ਦਾ ਪਲਾਂਟ ਹੈ ਜੀ ਇੱਥੇ।
ਅੱਛਾ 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 ਇਹ ਫੋਰਡ ਦਾ ਜੀ ਪਿਕਅਪ ਪਲਾਂਟ ਟਰੱਕ ਵਗੈਰਾ ਬਣਦੇ ਬਰਾੜ ਸਾਹਿਬ। ਆ ਆਪਣਾ ਬਰਾੜ ਸਾਹਿਬ, ਮੈਨੂੰ ਇੱਕ ਗੱਲ ਦੱਸਿਓ ਵੀ ਤੁਸੀਂ ਇੰਡੀਆ ਦੇ ਵਿੱਚ ਕਿੰਨਾਂ ਦੀ ਜ਼ਿਆਦਾ ਇਸ਼ਤਿਹਾਰ ਦੇਖਦੇ ਹੋ ਵੀ ਪੰਜ ਨੰਬਰ, ਸਾਢੇ ਪੰਜ ਨੰਬਰ, ਛੇ ਵਾਲਾ ਕਨੇਡਾ, ਪੈਸੇ ਵੀਜ਼ੇ ਤੋਂ ਬਾਅਦ, ਇਹ ਕਿੰਨੇ ਕੁ ਲੋਕਾਂ ਨੂੰ ਗੁੰਮਰਾਹ ਕਰਦੇ ਆ?
ਕੁਛ ਵੀਜ਼ੇ ਵਾਲੇ ਤਾਂ ਬਹੁਤ ਵਧੀਆ ਜੀ, ਸਹੀ ਗਾਈਡ ਕਰਦੇ ਆ।
ਹਾਂ, ਕੁਛ ਕੁਛ ਸੌ ਚੋਂ ਕਿੰਨੇ?
ਹਾਂ, ਕੁਛ ਵੀ ਸੌ ਚੋਂ ਪੰਦਰਾਂ ਕੁ ਵੀਹ ਪਰਸੈਂਟ ਹੈਗੇ ਆ ਵੀ ਜਿਹੜੇ ਜਮਾਂ ਸਹੀ ਕਰਦੇ ਆ।
ਅੱਛਾ ਜੀ।
ਹਾਂ, ਤੇ ਬਾਕੀ ਸਾਰੇ ਦੋ ਨੰਬਰ ਵਾਲੇ ਵੀ ਇਹ ਚਲਾ ਲਓ, ਇਹ ਚਲਾ ਲਓ। ਸਟੱਡੀ ਕਰਕੇ ਹੀ ਲਾਉਣਾ ਚਾਹੀਦਾ ਬੱਚੇ ਨੂੰ ਪਹਿਲਾਂ। ਸਾਰਾ ਮਤਲਬ ਕਿ ਵੈਬਸਾਈਟਾਂ 'ਤੇ ਪਿਆ, ਆਪਦਾ ਕਾਲਜ ਚੰਗਾ ਚੁਆਇਸ ਕਰੋ।
ਹੂੰ ਹੂੰ
ਠੀਕ, ਫੀਸ ਥੋੜ੍ਹੀ ਬਹੁਤਾ ਫਰਕ ਨਹੀਂ ਹੁੰਦਾ, ਥੋੜ੍ਹਾ ਘਣਾ ਹੀ ਫਰਕ ਹੁੰਦਾ।
ਹੂੰ
ਅਤੇ ਮਤਲਬ ਕਿ ਚੰਗੇ ਕਾਲਜ ਜਾਓਗੇ ਜਿਹਦੀ ਰੈਂਕਿੰਗ ਉੱਚੀ ਹੈ ਅਤੇ ਉਹ ਉਹਦੀ ਮੈਂ ਤੁਹਾਨੂੰ ਕਹਿੰਦਾ ਜੇ ਅਗਾਂਹ ਪੀ ਆਰ 'ਤੇ ਵੀ ਸੌਖਾ ਰਹਿੰਦਾ।
ਹੂੰ ਜੀ ਜੀ। ਬਰਾੜ ਸਾਹਿਬ, ਹੁਣ ਤੁਸੀਂ ਦੱਸਿਓ ਵੀ ਜਿਹੜਾ ਇਹ ਪੰਜਾਬ ਦੇ ਹਰ ਮੋੜ ਦੇ ਉੱਤੇ, ਹਰ ਬੱਸ ਸਟੈਂਡ ਦੇ ਉੱਤੇ ਵੱਡਾ ਵੱਡਾ ਲਿਖਿਆ ਵੀ ਸੌ ਪਰਸੈਂਟ ਵੀਜ਼ਾ, ਪੈਸੇ ਵੀਜ਼ੇ ਤੋਂ ਬਾਅਦ ਅਤੇ ਕਨੇਡਾ ਜਾਓ, ਪੰਜ ਨੰਬਰ ਵਾਲਾ, ਸਾਢੇ ਪੰਜ ਨੰਬਰ ਵਾਲਾ, ਛੇ ਨੰਬਰ ਵਾਲਾ, ਇਹ ਜਿਹੜੀ ਨੰਬਰਾਂ ਵਾਲੀ ਗੇਮ ਇਹ ਕਿੰਨੀ ਕੁ ਡਿਸਟਰੈਕ ਕਰ ਡਿਸਟਰੈਕ ਕਰਦੀ ਹੈ ਅਤੇ ਕਿੰਨੀ ਕੁ ਇਹ ਪੋਜ਼ੀਟਿਵ ਰੱਖਦੀ ਹੈ?
ਜੀ। ਦੇਖੋ ਜੀ, ਇਹ ਤਾਂ ਉਹਨਾਂ ਦਾ ਬਿਜ਼ਨਸ ਆ, ਰਾਈਟ?
ਹੂੰ
ਉਹ ਤਾਂ ਉਹਨਾਂ ਦੀ ਐਡਵਰਟਾਈਜ਼ਮੈਂਟ ਜਾਂ ਲੀਡ ਚਲਾਉਣਾ, ਉਹ ਬਿਲਕੁਲ ਉਹ ਪਰ ਉਹ ਕੋਈ ਰਾਈਟ ਵੇ ਨਹੀਂ ਨਾ।
ਨਹੀਂ, ਉਹ ਤਾਂ ਉਹਨਾਂ ਨੇ ਗਾਹਕ ਚੜਾਉਣਾ ਆਪਦੇ ਕਾਊਂਟਰ 'ਤੇ, ਉਹ ਬਚਣਾ ਕਿਵੇਂ ਅਸੀਂ? ਹਾਂ
ਹੁਣ ਜਿੱਦਾਂ ਤੁਸੀਂ ਆਪਾਂ ਕਹਿੰਦੇ ਬੱਚੇ ਤੇ ਸਫਰ ਕਰਦੇ ਆ, ਰਾਈਟ?
ਹਾਂਜੀ।
ਪਹਿਲੀ ਗੱਲ ਤਾਂ ਤੁਹਾਨੂੰ ਇਹ ਆਪਾਂ ਨੂੰ ਇੰਨੀ ਕੁ ਨੌਲੇਜ ਹੋਣੀ ਚਾਹੀਦੀ ਹੈ ਵੀ ਬੱਚੇ ਪਹਿਲਾਂ ਸਟੱਡੀ ਕਰੋ ਵੀ ਬੱਚੇ ਇੱਥੇ ਵੀਕ 'ਚ ਵੀਹ ਘੰਟੇ ਕੰਮ ਕਰ ਸਕਦੇ ਲੀਗਲ, ਠੀਕ ਹੈ।
ਹੂੰ
ਫਿਰ ਆਪਾਂ ਕਹਿੰਦੇ ਆਪਣੇ ਬੱਚਿਆਂ ਦਾ ਸ਼ੋਸ਼ਣ ਹੁੰਦਾ, ਕੋਈ ਪੰਜ ਡਾਲਰ ਦੇ ਰਿਹਾ, ਕੋਈ ਦਸ ਦੇ ਰਿਹਾ।
ਹੂੰ ਹੂੰ
ਫਿਰ ਤਾਂ ਜੇ ਆਪਾਂ ਟਰੈਕ ਤੋਂ ਸਾਈਡ ਤੇ ਜਾਵਾਂਗੇ ਤਾਂ ਆਪਣਾ ਮਾਈਂਡ ਸੈਟ ਹੋਣਾ ਚਾਹੀਦਾ ਵੀ ਮੇਰੇ ਬੱਚੇ ਨੇ ਤਾਂ ਵੀਹ ਘੰਟੇ ਹੀ ਕੰਮ ਮਿਲ ਸਕਦਾ ਉੱਥੇ, ਰਾਈਟ?
ਹੂੰ
ਜਿਹੜਾ ਤੁਸੀਂ ਕਰ ਰਹੇ ਹੋ ਬੈਂਡ ਵਾਲੀ ਗੱਲ, ਇਹ ਤਾਂ ਤੁਹਾਨੂੰ ਪਹਿਲਾਂ ਤਾਂ ਸਰਚ ਕਰਨੀ ਚਾਹੀਦੀ ਹੈ ਪ੍ਰੋਪਰ।
ਹੂੰ
ਹਰੇਕ ਚੀਜ਼ ਆਨਲਾਈਨ ਪਈ ਆ, ਹਰੇਕ ਯੂਨੀਵਰਸਿਟੀ ਦੀ ਪਈ ਆ, ਹਰੇਕ ਕਾਲਜ ਦੀ ਪਈ ਆ।
ਹੂੰ ਹੂੰ
ਤੁਸੀਂ ਉਹ ਉਹਦੇ ਤੇ ਸਰਚ ਕਰੋ, ਰਾਈਟ?
ਹੂੰ
ਫਿਰ ਜਿਹੜਾ ਸਹੀ ਟਰੈਕ ਆ, ਉਹ ਟਰੈਕ ਤੇ ਕੰਮ ਕਰਨਾ ਚਾਹੀਦਾ ਤੁਹਾਨੂੰ। ਇੱਦਾਂ ਨਹੀਂ ਵੀ ਮੈਨੂੰ ਇਸ ਏਜੰਟ ਨੇ ਇੱਦਾਂ ਕਹਿਤਾ ਜੀ, ਮੈਂ ਕੱਲ੍ਹ ਨੂੰ ਪਹੁੰਚਾ ਦੂੰਗਾ ਜੀ, ਹੈ ਨਾ ਜੀ।
ਹੂੰ
ਤੁਹਾਡਾ ਜਿਹੜਾ ਹੈਗਾ ਮੋਟਿਵ ਕਨੇਡਾ ਪਹੁੰਚਣਾ ਨਹੀਂ ਗਾ, ਰਾਈਟ?
ਹਾਂ, ਕੈਨੇਡਾ, ਹਾਂਜੀ ਹਾਂਜੀ।
ਪਰ ਆਪਣੇ ਦਿਮਾਗ ਦੇ ਵਿੱਚ ਇਹ ਹੈ ਜੀ ਬਸ ਕਨੇਡਾ ਪਹੁੰਚ ਗਏ, ਰਾਈਟ?
ਹੂੰ
ਜੇ ਤੁਸੀਂ ਪ੍ਰੋਪਰ ਵੇ ਨਾਲ ਜਾਓਗੇ, ਤੁਹਾਨੂੰ ਜੌਬਸ ਵੀ ਵਧੀਆ ਮਿਲਣਗੀਆਂ, ਪੀ ਆਰ ਵੀ ਸੌਖੇ ਹੋਣਗੇ।
ਹੂੰ ਹੂੰ
ਜੋ ਸਟਰਗਲ ਤੁਸੀਂ ਬਾਅਦ ਚ ਕਰਦੇ ਹੋ, ਉਹ ਤੇ ਉਹ ਤੇ ਵਰਕ ਪਹਿਲੇ ਕਰਕੇ ਚੱਲੋ ਨਾ।
ਹੂੰ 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 ਅੱਛਾ ਬਰਾੜ ਸਾਹਿਬ, ਤੁਸੀਂ ਆਏ ਹੋ ਵਿਜ਼ਟਰ ਹੈ ਨਾ, ਮੈਂ ਵੀ ਤੁਹਾਡੇ ਨਾਲ ਹੀ ਆਇਆ। ਜਦੋਂ ਆਪਾਂ ਉਤਰੇ ਤਾਂ ਤੁਹਾਡੇ ਮਨ 'ਚ ਕੋਈ ਸਵਾਲ ਸੀਗੇ, ਤੇ ਜਿਵੇਂ ਅੱਜ ਕੱਲ੍ਹ ਵੀਡੀਓ ਵੀ ਆ ਰਹੀਆਂ ਵੀ ਏਅਰਪੋਰਟ 'ਤੇ ਬੜਾ ਪੁੱਛ ਗਿੱਛ ਕਰਦੇ ਆ ਜੀ, ਉਹ ਕਰਦੇ ਆ ਜੀ। ਇੱਕ ਤਾਂ ਦੱਸਿਓ ਵੀ ਇੰਗਲਿਸ਼ ਦੀ ਕਿੰਨੀ ਕੁ ਪ੍ਰੋਬਲਮ ਆਈ, ਅਤੇ ਦੂਜਾ ਮੈਨੂੰ ਇਹ ਦੱਸਿਓ ਵੀ ਤੁਹਾਨੂੰ ਕੀ ਕੁਛ ਪੁੱਛਿਆ ਗਿਆ ਉਹਨਾਂ ਨੇ ਅਤੇ ਕੀ ਉਹ ਗੱਲਬਾਤ ਹੋਈ।
ਹਾਂਜੀ ਮਨਪ੍ਰੀਤ,
ਐ ਜਿਹੜਾ ਪਹਿਲਾ ਬੰਦਾ ਆਉਂਦਾ, ਜਿਵੇਂ ਇੰਗਲਿਸ਼ ਦੀ ਤਾਂ ਪ੍ਰੋਬਲਮ ਆਉਂਦੀ ਹੈ, ਪਰ
ਮੈਂ ਆ ਗਿਆ ਡੋਰਬੈਲ ਤੇ।
ਹਾਂ,
ਉਹ ਇੰਨੀ ਪ੍ਰੋਬਲਮ ਨਹੀਂ, ਉਹ ਮਤਲਬ ਕਿ ਉਹਨਾਂ ਕੋਲੇ
ਟਰਾਂਸਲੇਟਰ ਹੈਗੇ
ਮੈਂ
ਟਰਾਂਸਲੇਟਰ ਹੈਗੇ ਆ।
ਵਿਜ਼ਟਰ ਵਾਲੇ, ਹਨਾ?
ਹਾਂ, ਵਿਜ਼ਟਰ ਵਾਲੇ ਕੋਲੇ ਕੋਈ ਉਹ ਪ੍ਰੋਬਲਮ ਨਹੀਂ ਗੀ।
ਠੀਕ ਹੈ।
ਪਰ ਆਏ ਆ ਵੀ ਜਿਹੜੇ ਕੰਮ ਪਿੱਛੇ ਆਏ ਆ ਤੁਸੀਂ, ਉਹ ਤੁਹਾਡੇ ਕੋਲੇ ਪ੍ਰੋਪਰ ਐਡਰੈਸ ਸਭ ਕੁਝ ਹੋਣਾ ਚਾਹੀਦਾ।
ਆ ਘੁੰਮ ਕੇ ਆਉਣਾ ਮੈਂ ਨਾ,
ਤੁਹਾਨੂੰ ਕੀ ਪੁੱਛਿਆ ਸੀਗਾ?
ਹਾਂ, ਮੈਨੂੰ ਪੁੱਛਿਆ ਸੀ ਵੀ ਤੁਸੀਂ ਕਿਵੇਂ ਆ ਰਹੇ ਆ।
ਕਿੱਥੋਂ ਦੀ ਘੁੰਮ ਕੇ ਆਉਂਗਾ ਮੈਂ, ਕਿਹੜਾ ਯਾਰ ਲਊਂਗਾ
ਅੱਛਾ ਜੀ।
ਮੈਂ ਤਾਂ ਫਿਰ ਬ- ਮੈਂ ਤਾਂ ਮੈਰਿਜ 'ਤੇ ਹੀ ਆ ਰਿਹਾ ਸੀਗਾ, ਦੋਸਤ
ਹੂੰ
ਮੈਂ, ਬਸ ਉਦੋਂ ਅਗਲਾ
ਦੱਸਿਆ ਉਹਨਾਂ ਨੂੰ।
ਹੂੰ
ਐਂਡ ਘੁੰਮ ਕੇ ਆ ਜਾਊਂਗਾ।
ਫਿਰ ਉਹਨਾਂ ਨੇ ਕਿਹਾ ਵੀ ਉਹ ਸਾਰਾ ਕੁਝ ਪੁੱਛਦੇ ਵੀ ਤੁਹਾਡਾ ਵੀਜ਼ਾ ਇੰਨੇ ਟਾਈਮ ਦਾ ਲੱਗਿਆ, ਤੁਸੀਂ ਪਹਿਲਾਂ ਕਿਉਂ ਨਹੀਂ ਆਏ?
ਹੂੰ ਅੱਛਾ, ਤੁਹਾਡਾ ਵੀਜ਼ਾ ਪਿਛਲੇ ਸਾਲ ਲੱਗਿਆ ਸੀ ਨਾ?
ਹਾਂ, ਪਿਛਲੇ ਸਾਲ ਲੱਗਿਆ, ਕਿਹਨੇ ਲਵਾਇਆ, ਵੀ ਕਿਹਨੇ ਲਵਾਇਆ ਸੀ, ਉਹ ਉਹ ਵੀ ਸਾਰਾ ਕੁਝ ਪੁੱਛਦੇ ਆ।
ਹਾਂ ਹਾਂ ਹਾਂ। ਅੱਛਾ।
ਮਤਲਬ ਕਿ ਜੇ ਉਹਨਾਂ ਨੂੰ ਲੱਗਦਾ ਵੀ ਇਹ ਸਹੀ ਆ ਰਿਹਾ, ਫਿਰ ਕੋਈ ਪ੍ਰੋਬਲਮ ਨਹੀਂ।
ਉਹ ਹਾਂ,
ਜੇ ਉਹਨਾਂ ਨੂੰ ਲੱਗੇ, ਉਹ ਫਿਰ ਕਹਿੰਦੇ ਵਾਪਸ ਵੀ ਕਰ ਦਿੰਦੇ।
ਓਕੇ। ਮੈਨੂੰ ਉਹਨਾਂ ਨੇ ਪੁੱਛਿਆ ਬਰਾੜ ਸਾਹਿਬ, ਅ, ਮੈਨੂੰ ਕਹਿੰਦੇ ਵੀ ਪਿਛਲੇ ਸਾਲ ਦਾ ਤੇਰਾ ਵੀਜ਼ਾ ਲੱਗਿਆ, ਤੁਸੀਂ ਹੁਣ ਆਏ ਹੋ। ਮੈਂ ਕਿਹਾ ਜੀ ਮੈਂ ਆਹ ਕਾਨਫਰੰਸ ਕਵਰ ਕਰਨੀ ਹੈ, ਕੈਮਰੇ ਕੁਮਰੇ ਸਾਰਾ ਕੁਝ ਮੇਰੇ ਕੋਲੇ ਸੀਗਾ।
ਜੀ।
ਤੇ ਕਿੰਨੇ ਦੇਰ ਠਹਿਰੋਗੇ ਮੈਨੂੰ ਕਹਿੰਦੇ।
ਹੂੰ
ਮੈਂ ਕਿਹਾ ਜੀ ਪੰਤਾਲੀ ਡੇ।
ਹੂੰ
ਤੇ ਮੇਰੀ ਟਿਕਟ ਮੈਂ ਖੁੱਲ੍ਹੀ ਕਰਾਈ ਸੀਗੀ ਨੱਬੇ ਦਿਨਾਂ ਦੀ।
ਜੀ ਜੀ
ਮੈਂ ਕਿਹਾ ਚਲੋ ਦੇਖ ਲਾਂਗੇ ਵੀ ਕੀ ਕਰਨਾ ਇਹਦਾ, ਮਤਲਬ ਕਿਵੇਂ ਦੇ ਕਰਨਾ।
ਹੂੰ
ਤੇ ਫਿਰ ਮੈਂ ਮੈਂ ਮੇਰੀ ਬੇਟੀ ਦੀ ਉਹ ਜਿਹੜੀ ਐਡਮਿਸ਼ਨ ਵਾਲੇ, ਮੈਂ ਨਾ ਪੀ ਡੀ ਐਫ ਨਹੀਂ, ਮੈਂ ਫੋਨ 'ਚ ਨਹੀਂ ਰੱਖੇ ਸਾਰਾ ਕੁਛ, ਮੈਂ ਸਾਰੇ ਪ੍ਰਿੰਟ ਕੱਢੇ ਹੋਏ ਸੀਗੇ।
ਓਕੇ, ਠੀਕ ਹੈ ਜੀ।
ਮੈਂ ਕਿਹਾ ਜੀ ਆਹ ਲਓ ਪ੍ਰਿੰਟ। ਮੈਨੂੰ ਕਹਿੰਦੇ ਜੀ ਬੈਠੋ, ਵੇਟ ਕਰੋ।
ਹੂੰ
ਤੇ ਅੱਛਾ, ਇੱਕ ਛੋਟੀ ਜਿਹੀ ਗੱਲ, ਤੁਸੀਂ ਤੁਹਾਨੂੰ ਉਹ ਕਹਿ ਰਿਹਾ ਸੀ ਜਿਹੜਾ ਕੁਛ ਮੈਂ ਪੁੱਛ ਰਿਹਾ ਉਨੀ ਗੱਲ ਹੀ ਕਰੋ ਮੇਰੇ ਨਾਲ, ਉਹ ਕੀ ਗੱਲ ਸੀਗੀ?
ਨਹੀਂ, ਉਹ ਤਾਂ ਪੁੱਛਦੇ ਸੀ ਨਾ, ਮੈਂ ਉਹਨਾਂ ਨੇ ਪੁੱਛਿਆ ਵੀ ਕਿੰਨੇ ਦੇ ਅਬ ਮੈਂ ਕੋਈ ਐਕਸਟਰਾ ਗੱਲ ਕਹਿਤੀ ਉਹਨਾਂ ਨੂੰ ਵੀ ਇਸ ਤਰ੍ਹਾਂ ਕਰਕੇ ਆਇਆ, ਉਹ ਆਂਹਦੇ ਵੀ ਨਹੀਂ, ਉਨੀ ਜਿੰਨਾ ਉਹਨਾਂ ਹੀ ਜਵਾਬ ਦਿਓ ਜਿੰਨਾ ਅਸੀਂ ਪੁੱਛੀਏ ਤੁਹਾਡੇ ਤੋਂ।
ਹਾਂ, ਜਿੰਨਾ ਤੁਹਾਨੂੰ ਪੁੱਛਿਆ ਗਿਆ।
ਹਾਂ
ਹਾਂ ਬਿਲਕੁਲ, ਹਾਂ, ਇਹ ਇਹ ਗੱਲ ਕੰਮ ਦੀ ਹੈਗੀ ਹੈ ਵੀ ਜਿੰਨਾ ਤੁਹਾਨੂੰ ਪੁੱਛਿਆ ਗਿਆ ਕੁਐਸਚਨ। ਕਈ ਵਾਰੀ ਨਾ ਅਸੀਂ ਐਵੇਂ ਜਬੜੀਆਂ ਮਾਰਨ ਲੱਗ ਪੈਂਦੇ, ਆਰਗੂ ਕਰਨ ਲੱਗ ਪੈਂਦੇ।
ਹਾਂ, ਫਿਰ ਉਹਨਾਂ ਨੂੰ ਐਂ ਲੱਗਦਾ ਵੀ ਇਹ ਬੰਦਾ
ਬੇਟਾ ਜੀ, ਜਿਹੜਾ ਅੱਜ
ਹਾਂਜੀ ਹਾਂਜੀ ਹਾਂਜੀ।
ਸਾਨੂੰ ਕੁਐਸਚਨ ਕਰ ਰਿਹਾ।
ਜਿਹੜਾ ਤੁਸੀਂ ਇਹ ਕੁਐਸਚਨ ਕਰ ਰਹੇ ਸੀ ਬਾਈ ਦੇਵ ਜੀ ਨੂੰ
ਹਾਂ,
ਹੂੰ
ਵੀ ਏਅਰਪੋਰਟ ਤੇ ਪੁੱਛਗਿੱਛ ਕਿਉਂ ਹੁੰਦੀ ਆ, ਉਹਦਾ ਰੀਜ਼ਨ ਇਹ ਆ, ਅੱਜ ਅੱਜ ਤੋਂ ਪਹਿਲਾਂ ਜਿੰਨੇ ਬੰਦੇ ਵਿਜ਼ਟਰ ਆਉਂਦੇ ਸੀ ਨਾ, ਵਿਜ਼ਟਰ ਦਾ ਮਤਲਬ ਹੁੰਦਾ ਵੀ ਤੁਸੀਂ ਘੁੰਮਣ ਆਏ ਹੋ।
ਹੂੰ ਹੂੰ ਹੂੰ
ਉਹ ਬੰਦਾ ਛੇ ਮਹੀਨੇ ਲਾ ਕੇ ਇੱਥੇ ਇੱਥੇ ਬੰਦੇ ਕੰਮ ਕਰਦੇ ਆ, ਰਾਈਟ? ਕੈਸ਼ ਤੇ ਚਲੋ ਲੋੜ ਆ ਹਰੇਕ ਦੇ ਆਪਦਾ ਆਪਦੀ ਸਿਚੁਏਸ਼ਨ ਹੁੰਦੀ ਹੈ, ਰਾਈਟ?
ਹੂੰ ਹਾਂ ਬਿਲਕੁਲ, ਹਾਂਜੀ।
ਬਟ ਇੱਥੇ ਇਸ ਗੱਲ ਦਾ ਰੌਲਾ ਪੈ ਗਿਆ ਵੀ ਰਿਸੈਸ਼ਨ ਆ ਗਿਆ, ਕੰਮ ਘਟ ਗਏ ਨੇ।
ਹੂੰ
ਉਹ ਜਦੋਂ ਛੇ ਮਹੀਨੇ ਬਾਅਦ ਬੰਦਾ ਫਿਰ ਵਾਪਸ ਆਉਂਦਾ ਮਹੀਨਾ ਲਾ ਕੇ ਇੰਡੀਆ ਤੋਂ, ਮੈਂ ਕੰਮ ਕਰੂੰਗਾ, ਉਹ ਕੁਐਸਚਨ ਕਰਦੇ ਵੀ ਤੁਸੀਂ ਇੱਥੇ ਛੇ ਮਹੀਨੇ ਲਾ ਕੇ ਗਏ ਹੋ, ਕੀ ਘੁੰਮੇ ਆ?
ਹੂੰ ਹੂੰ
ਉਹ ਸਾਡੇ ਇੱਥੇ ਵਾਲੇ ਬਰੈਂਪਟਨ ਵਾਲੇ ਕਹਿ ਦਿੰਦੇ ਜੀ, ਬਰੈਂਪਟਨ ਕੀ ਸਾਰੀ ਵੀ ਨਿਆਗਰਾ ਫਾਲ, ਸੀ ਐਨ ਟਾਵਰ।
ਹੂੰ
ਉਹ ਫਿਰ ਕੁਐਸਚਨ ਕਰਦੇ ਵੀ ਛੇ ਮਹੀਨੇ ਤੁਸੀਂ ਇਹ ਚੀਜ਼ ਹੀ ਦੇਖਿਆ
ਅੱਛਾ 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 ਅੱਛਾ।
ਹਨਾ। ਇਮੀਗ੍ਰੇਸ਼ਨ ਨੂੰ ਵੀ ਪਤਾ ਨਾ ਵੀ ਕੀ ਚੱਕਰ ਆ,
ਹਾਂ ਵੀ ਨਿਆਗਰਾ ਫਾਲ ਤਾਂ ਹੈਗਾ, ਮਤਲਬ ਤੁਸੀਂ ਘੰਟੇ ਦੀ ਡਰਾਈਵ ਹੈ, ਬਿਲਕੁਲ।
ਵੀ ਘੰਟੇ ਡਰਾਈਵ ਆ, ਰਾਈਟ ਹਨਾ?
ਹਾਂ।
ਉਹ ਫਿਰ ਇਹ ਇਹ ਰੀਜਨ ਹੋ ਰਿਹਾ ਸੀ, ਇੱਥੇ ਇੱਥੇ ਕੰਮ ਘੱਟ ਰਹੇ ਸੀ, ਬੰਦੇ ਕੈਸ਼ ਤੇ ਕੰਮ ਕਰ ਰਹੇ ਸੀ। ਪਤਾ ਹੁੰਦਾ ਗਾ ਸਰਕਾਰਾਂ ਨੂੰ, ਪਰ ਜਦੋਂ ਰੌਲਾ ਪੈਂਦਾ ਫਿਰ ਉਹ ਚੈਕਿੰਗ ਸ਼ੁਰੂ ਹੋ ਜਾਂਦੀ ਹੈ, ਰਾਈਟ?
ਹੂੰ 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 ਚਲੋ ਹੁਣ ਥੋੜਾ ਜਿਹਾ ਆਪਣਾ ਨੂੰ ਟੇਸਟ ਨੂੰ ਚੇਂਜ ਕਰੀਏ।
ਜੀ ਜੀ
ਬਾਈ ਨਿਆਗਰਾ ਫਾਲ ਦਾ ਦੱਸਿਓ ਮਾੜਾ ਜਿਹਾ ਕਿ ਕਿਵੇਂ ਤੁਹਾਡੇ ਮਨ 'ਚ ਨਿਆਗਰਾ ਫਾਲ ਤੁਸੀਂ ਵੀ ਦੇਖ ਕੇ ਆਏ ਹੋ, ਮੈਂ ਹਾਲਾਂਕਿ ਉਦੋਂ ਪਹਿਲਾਂ ਦੇਖ ਕੇ ਆਇਆ, ਤੁਸੀਂ ਮੇਰੇ ਖਿਆਲ ਸ਼ਾਇਦ ਮੇਰੇ ਤੋਂ ਜ਼ਿਆਦਾ, ਤੁਸੀਂ ਰਾਤ ਨੂੰ ਵੀ ਦੇਖਿਆ?
ਨਹੀਂ, ਆਪਾਂ ਇੱਕੋ ਦਿਨ ਹੀ, ਹਾਂ, ਇੱਕੋ ਦਿਨ ਹੀ ਦੇਖਿਆ।
ਨਹੀਂ ਨਹੀਂ, ਪਰ ਤੁਸੀਂ ਰਾਤ ਵਾਲਾ ਨਜ਼ਾਰਾ ਮੈਂ ਮਿਸ ਕਰ ਗਿਆ ਉਹ।
ਹਾਂ ਹਾਂ, ਅਸੀਂ ਰਾਤ ਨੂੰ ਉੱਥੋਂ ਦਸ ਵਜੇ ਆਏ ਹਾਂ ਉੱਥੇ,
ਅੱਜ ਅੱਜ ਉੱਧਰ ਹੀ ਚੱਲਦੇ ਹਾਂ, ਦੁਬਾਰਾ ਚੱਲੀਏ ਫਿਰ ਅੱਜ
ਅੱਛਾ।
ਉਸ ਤੋਂ ਬਾਅਦ ਲਾਈਟਿੰਗ ਹੁੰਦੀ ਆ ਉੱਥੇ।
ਹਾਂ
ਆਪਾਂ ਦੁਬਾਰਾ ਚੇਂਜ ਕਰ ਦਿੰਦੇ ਹਾਂ, ਅੱਜ ਉੱਧਰ ਚੱਲ ਵੜਦੇ ਹਾਂ।
ਤੇ ਹਾਂ, ਤੇ ਪ-
ਅੱਛਾ ਜੀ,
ਬਸ ਅਸਤਬਾਜੀ ਵੀ ਹੁੰਦੀ ਹੈ, ਅਸਤਬਾਜੀ ਵੀ ਹੁੰਦੀ ਹੈ।
ਅੱਠ ਵਜੇ।
ਦਸ ਵਜੇ ਦਸ ਵਜੇ ਤੋਂ ਲੈ ਕੇ ਪੰਜ ਕਿ ਦਸ ਮਿੰਟ ਉੱਤੇ ਅਸਤਬਾਜੀ ਵੀ ਹੁੰਦੀ ਹੈ।
ਠੀਕ ਹੈ ਜੀ।
ਹੂੰ ਉਹ ਵੀ ਅਸੀਂ ਉਹ ਵੀ ਨਜ਼ਾਰਾ ਅਸੀਂ ਦੇਖ ਲਿਆ ਸੀ।
ਤੇ ਅੱਛਾ ਤੁਸੀਂ ਤੇ ਸੀਐਂਟ ਇੱਕ ਸੱਚ ਤੁਸੀਂ ਮੈਨੂੰ,
ਅਸੀਂ ਹੁਣ ਤੁਹਾਨੂੰ ਇੱਕ ਚੀਜ਼ ਬੇਟਾ ਜੀ, ਆਪਾਂ ਹੁਣ ਸਕੇਲ ਤੇ ਪਹੁੰਚਣ ਲੱਗੇ ਹਾਂ।
ਹਾਂਜੀ, ਇਹ ਸਕੇਲ ਇਹ ਸਕੇਲ ਕੀ ਹੈ?
ਇਹ ਸਕੇਲ ਇੱਥੇ ਜਦੋਂ ਵੀ ਆ ਦੇਖੋ, ਤੁਹਾਨੂੰ ਇੱਥੇ ਲਾਈਟਸ ਹੋਣਗੀਆਂ, ਉਹ ਆ ਦਿਖਾਇਓ ਵਿੱਚ, ਰਾਈਟ?
ਅੱਛਾ ਜੀ,
ਉਹ ਲਿਖਿਆ ਟਰੱਕ ਇਨਸਪੈਕਸ਼ਨ ਸਟੇਸ਼ਨ, ਰਾਈਟ?
ਹਾਂਜੀ ਹਾਂਜੀ ਹਾਂਜੀ
ਉਹ ਸਾਹਮਣੇ ਜਦੋਂ ਲਾਈਟਸ ਬਲਿੰਕ ਕਰਦੀਆਂ, ਜਗ ਰਹੀਆਂ ਹੁੰਦੀਆਂ, ਉਦੋਂ ਜਿੰਨੇ ਵੀ ਕਮਰਸ਼ੀਅਲ ਵਹੀਕਲ ਨੇ ਉਹ ਸਕੇਲ ਦੇ ਵਿੱਚ ਦੀ ਐਂਟਰ ਹੋ ਕੇ ਜਾਣਗੇ।
ਹਾਂਜੀ, ਓਕੇ। ਅੱਛਾ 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 ਅੱਛਾ, ਕੰਡਾ ਕੰਡਾ, ਅੱਛਾ ਅੱਛਾ ਜੀ,
ਠੀਕ ਹੈ ਜੀ। ਉਹਦੇ ਕੰਡਾ, ਹਾਂਜੀ, ਕੰਡਾ ਵੀ, ਇਨਸਪੈਕਸ਼ਨ ਸੈਂਟਰ ਵੀ, ਰਾਈਟ? ਉੱਥੇ ਹਰੇਕ ਐਕਸਲ ਦਾ ਵੇਟ ਹੁੰਦਾ ਉਹਨਾਂ ਕੋਲ, ਹਰ ਹਰੇਕ ਟਰੱਕ ਦਾ ਡਿਫਰੈਂਟ ਡਿਫਰੈਂਟ ਕ੍ਰਾਈਟੇਰੀਆ ਹੁੰਦਾ ਵੀ
ਓਕੇ। ਉਹ ਕਹਿੰਦੇ ਵੈਨ ਲਾਈਟਿੰਗ ਫਲੈਸ਼ਿੰਗ, ਇਹਦਾ ਮਤਲਬ ਕੀ ਹੈ?
ਫਿਰ ਤੁਹਾਨੂੰ ਐਂਟਰ ਕਰਨਾ ਪੈਣਾ ਸਕੇਲ ਦੇ ਵਿੱਚ।
ਅੱਛਾ, ਵੀ ਗੱਡੀ ਤੋਂ ਤੁਸੀਂ ਹੁਣ ਕਿਸੇ ਨੇ ਖੜੇ ਨਹੀਂ ਹੋਣਾ ਹੁੰਦੇ, ਜਦੋਂ ਲਾਈਟ ਫਲੈਸ਼ ਕਰੂਗੀ ਤਾਂ ਉਦੋਂ ਉਹਨੇ ਸਕੇਲ ਤੇ ਚੜਾ ਦੇਣੀ ਹੈ।
ਨਾ ਨਾ, ਹਾਂ ਹਾਂ ਹਾਂ, ਕਮਰਸ਼ੀਅਲ ਜਿਵੇਂ ਕੋਈ ਟਰੱਕ ਹੋ ਗਏ, ਰਾਈਟ, ਟਰੱਕ ਵਗੈਰਾ, commercial vehicle.
Okay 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 Okay.
ਫਿਰ ਜਿੱਥੇ ਜਿਹਦਾ ਉਹਨੂੰ ਡਾਊਟ ਪੈਂਦਾ, ਉਹਨੂੰ ਸਾਈਡ ਤੇ ਲਾ ਕੇ ਉਹਦੀ ਸਾਰੀ ਕੋਈ ਕੋਈ ਬ੍ਰੇਕਸ, ਕੋਈ ਲਾਈਟਸ, ਕੋਈ ਚੀਜ਼ ਬੰਦ ਤਾਂ ਨਹੀਂ, ਕੋਈ ਪਬਲਿਕ ਵਾਸਤੇ ਡੇਂਜਰ ਤਾਂ ਨਹੀਂ, ਇਹ ਰੋਡ ਤੇ ਹੁੰਦਾ ਕੋਈ ਨੁਕਸਾਨ ਤਾਂ ਨਹੀਂ ਕਰ ਸਕਦਾ।
ਅੱਛਾ, ਸਕੇਲ ਦਾ ਮਤਲਬ ਇਹ ਹੈ ਵੀ ਤੁਹਾਡੀ ਸੇਫਟੀ ਸਿਕਿਉਰਿਟੀ ਦੇ ਲਈ ਚੈਕਿੰਗ ਹੈਗੀ ਹੈ।
ਹਾਂ, ਇਹ ਹਾਂ ਚੈਕਿੰਗ ਹੈਗੀ ਆ, ਜਾਂ ਕੋਈ ਲੋਡ ਤੁਸੀਂ ਜ਼ਿਆਦਾ ਨਹੀਂ ਤਾਂ ਲਿਜਾ ਰਹੇ ਟਰੱਕ ਤੇ, ਜਿਹੜਾ ਕੰਟਰੋਲ ਨਾ ਹੋਵੇ ਬ੍ਰੇਕ ਤੋਂ, ਰਾਈਟ?
ਓਕੇ, ਅੱਛਾ, ਠੀਕ ਹੈ।
ਜੇ ਉਹ ਤੁਸੀਂ ਪ੍ਰੋਬਲਮ ਕੋਈ ਤੁਹਾਨੂੰ ਲੱਭਦੀ ਆ ਉਹਨਾਂ ਨੂੰ, ਫਿਰ ਉਹ ਤੁਹਾਨੂੰ ਫਾਈਨ ਹੁੰਦਾ ਉਹਦਾ, ਰਾਈਟ ਜੀ, ਫਾਈਨ ਹੁੰਦਾ।
ਹੂੰ, ਅੱਛਾ ਜੀ।
ਜਾਂ ਫਿਰ ਇੱਥੇ ਤੁਹਾਨੂੰ ਟਰੱਕ ਇੱਥੇ ਹੀ ਰਾਈਟ ਵੇ ਠੀਕ ਕਰਵਾ ਕੇ ਜਾਣ ਦਿੰਦੇ ਆ, ਨਹੀਂ ਜਾਣ ਨਹੀਂ ਦਿੰਦੇ ਹੈਗੇ। ਹੁਣ ਹਾਂ, ਹੁਣ ਆ ਆਪਾਂ ਸਕੇਲ ਦੇ ਕੋਲ ਦੀ ਜਾ ਰਹੇ ਆ, ਸਕੇਲ ਹੈਗੀ ਆ।
ਅੱਛਾ, ਇਹ ਨਹੀਂ ਵੀ ਜਦੋਂ ਮਰਜ਼ੀ ਤੁਸੀਂ ਚੱਕ ਲਓ ਫੱਟੇ। ਠੀਕ, ਆਹ ਸਕੇਲ ਹੈ।
ਆ ਟਰੱਕ ਇਨਸਪੈਕਸ਼ਨ ਵਾਸਤੇ ਕੱਢੇ ਵੀ ਇਹਨਾਂ ਨੇ।
ਅੱਛਾ ਜੀ,
ਠੀਕ ਹੈ ਜੀ। ਆ ਆ ਦੇਖੋ, ਆਹ ਕੰਡਾ ਆ ਗਿਆ ਇੱਥੇ, ਇੱਥੇ ਕੰਡੇ ਦੇ ਉੱਤੇ ਸਕੇਲ ਹੁੰਦਾ। ਸਾਹਮਣੇ ਬੋਰਡ ਲਿਖਿਆ ਨਾ, ਫਾਰਵਰਡ, ਸਟਾਪ, ਲੀਵ ਤੇ ਪਾਰਕ।
ਹਾਂਜੀ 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 ਹਾਂਜੀ।
ਜੇ ਫਾਰਵਰਡ ਦੀ ਲਾਈਟ ਆ ਜੇ ਵੀ ਤੁਸੀਂ ਗੋ ਅਹੈਡ ਜਾ ਸਕਦੇ ਹੋ।
ਅੱਛਾ ਜੀ,
ਸਟਾਪ ਦਾ ਮਤਲਬ ਰੁਕੋ, ਲੀਵ ਦਾ ਮਤਲਬ ਜਾਓ, ਪਾਰਕ ਫਿਰ ਇੱਧਰ ਆ ਜਾਓ, ਪਾਰਕ ਲਈ ਆਪਾਂ ਜਿੱਧਰ ਆਪਾਂ ਜਾ ਰਹੇ ਹਾਂ, ਰਾਈਟ?
ਅੱਛਾ,
ਇੱਥੇ ਫਿਰ ਤੁਹਾਡੀ ਸਾਰੀ ਇਹਨਾਂ ਨੇ ਟਰੱਕ ਦੀ ਆ ਆਫਿਸ, ਸਾਰੇ ਆਫੀਸਰ ਦੀਆਂ ਗੱਡੀਆਂ ਖੜੀਆਂ, ਹਾਂ, ਗੱਡੀਆਂ ਖੜੀਆਂ ਐਮ ਟੀ ਦੀਆਂ।
ਇਹ ਇਨਫੋਰਸਮੈਂਟ ਦੀਆਂ ਗੱਡੀਆਂ ਹੋਣੀਆਂ। ਅੱਛਾ ਅੱਛਾ,
ਠੀਕ ਹੈ ਜੀ।
ਇਹ ਆਪਾਂ ਇੱਥੇ ਐਂਟਰ ਹੋ ਸਕਦੇ ਹਾਂ?
ਹਾਂਜੀ, ਹੋ ਸਕਦੇ ਆ ਜੀ। ਆਪਾਂ ਕਿਸੇ ਮੁੰਡੇ ਨੂੰ ਚੱਕਣਾ ਜੀ, ਉਹਦੀ ਉਹ ਖੜਾ ਮਨਪ੍ਰੀਤ ਜੀ।
ਓਕੇ, ਚਲੋ ਇਹ ਆਪਾਂ ਡਿਸਕਸ਼ਨ ਬਹੁਤ ਲੰਬੀ ਹੋ ਜਾਣੀ ਹੈ, ਸੋ ਇਹਨੂੰ ਇੱਥੇ ਹੀ ਖਤਮ ਕਰੀਏ।
ਠੀਕ ਹੈ ਜੀ, ਉਹਨਾਂ ਦੇ। ਚਲੋ ਜੀ ਆਪਾਂ ਠੀਕ ਹੈ ਜੀ,
ਬਰਾੜ ਸਾਹਿਬ, ਕਿਵੇਂ ਲਾਸਟ?
ਬਹੁਤ ਵਧੀਆ।
ਸਰਦਾਰ ਸਾਹਿਬ,
thank you ਜੀ, ਬਹੁਤ ਵਧੀਆ ਜੀ।
ਤੁਸੀਂ ਸਾਨੂੰ ਡਰਾਈਵ ਕੀ ਰਾਈਡ ਦੇ ਰਹੇ ਹੋ, ਸਾਡਾ ਹੋਸਟ ਕਰ ਰਹੇ ਹੋ, ਇਹ ਜ਼ਿੰਦਗੀ ਭਰ ਯਾਦ ਰੱਖਾਂਗੇ।
ਜੀ ਬਿਲਕੁਲ ਜੀ, ਤੁਹਾਡੀ ਸੇਵਾ 'ਚ ਹੈ ਜੀ ਜਨਾਬ।
Thank you ਜੀ।